ਆ ਬੁੜੀ ਜੀ ਉਦੋਂ ਆਂਗੀ, ਅੱਗੇ ਇੰਨਾ ਕੁ ਸੁੱਖ ਤਾਂ ਹੈਗਾ ਸੀ ਵੀ ਚੱਲ ਭੋਰਾ ਦਾਲ ਪਾਣੀ ਚੀਰ ਦਿੰਦੀ। ਇੱਥੇ ਤਾਂ ਕਿਸੇ ਦਾ ਐਂ ਵੀ ਨਹੀਂ ਸਹਾਰਾ ਹੈਗਾ ਵੀ ਚੱਲ ਇੰਨਾ ਕੀ ਮਾੜਾ ਜਿਹਾ ਕਰਦੇ ਵੀ ਚੱਲ ਭਾਈ ਉਹ ਸਾਰਾ ਕੰਮ ਕਰੀ ਜਾਂਦੀ ਆ। ਸਾਰਾ ਦਿਨ ਬਸ ਲਿਟਿਆ ਰਹੂਗਾ, ਸੌਂ ਜੂਗਾ, ਪਤਾ ਨਹੀਂ ਇਹਨੂੰ ਕੀ ਕਿੰਨਾ ਕੁ ਇਹ ਕੰਮ ਕਰਦਾ ਇਹ ਜਾ।
ਉਹ ਤੈਨੂੰ ਤਾਂ ਸਬਜ਼ੀ ਚੀਰਨੀ ਔਖੀ ਹੋਈ ਪਈ ਆ, ਚੀਰ ਲੈ ਫੇਰ ਕੀ ਹੋ ਜੂਗਾ, ਮਾੜਾ ਮੋਟਾ ਬੁੜੀਆਂ ਕੰਮ ਕਰਦੀਆਂ ਹੀ ਹੁੰਦੀਆਂ ਘਰੇ।
ਆਹੋ, ਬੁੜੀਆਂ ਕੰਮ ਕਰਦੀਆਂ ਹੁੰਦੀਆਂ, ਆਪ ਨਾ ਕੁਛ ਕਰੀ, ਆਪ ਤਾਂ ਪਿਆ ਰਹੀ।
ਉਹ ਮੈਂ ਬਥੇਰਾ ਕੁਛ ਪਿਆ ਸੋਚੀ ਨਾ ਕਰਨ ਨੂੰ।
ਨਾ।
ਮੈਨੂੰ ਤੂੰ ਐਂ ਦੱਸ, ਟੌਪਸ ਕਰਾਵਾਂਗੇ ਹਾਰ ਕਰਾ ਕੇ ਦੇਵਾਂ ਐਤਕੀ ਸੋਨੇ ਦਾ?
ਤੇਰੀਆਂ ਤਾਂ ਗੱਲਾਂ ਹੀ ਐ, ਰੋਜ਼ ਹੀ ਕਰਾ ਕੇ ਦਿੰਨਾ।
ਹੂੰ।
ਪਹਿਲਾਂ ਤਾਂ ਕੋਠੀ ਤਿਆਰ ਹੋ ਗਈ ਹੋਊਗੀ ਹਨਾ?
ਕੋਠੀ ਦਾ ਹੋ ਜਾਂਦੀ, ਉਹ ਆ ਗਈ ਨਵੀਂ, ਸੁੱਖ ਦੇਊਗੀ, ਕੰਮ ਕਰਾਊਗੀ ਆ ਕੇ। ਉਹਨੇ ਕਰਤਾ ਕੰਮ, ਆ ਬੈਠੇ ਆ ਇੱਥੇ। ਕੋਠਾ ਤਾਂ ਤਿਆਰ ਹੋਣ ਵਾਲਾ ਗਿਆ ਹੁਣ ਮੈਨੂੰ ਲੱਗਦਾ।
ਆਹ ਕਾਹਨੂੰ ਗਿਆ? ਮੈਂ ਤਾਂ ਤੈਨੂੰ ਦੱਸਤਾ ਵੀ ਜਿਹੜੀ ਗੱਲ ਹੋਈ ਆ ਪੂਰੀ ਕਰ ਦੇ, ਨਹੀਂ ਮੇਰੇ ਤੋਂ ਬੁਰਾ ਕੋਈ ਨਹੀਂ।
ਤੇਰੇ ਤੋਂ ਬੁਰਾ ਤਾਂ ਆਪ ਹੀ ਨਹੀਂ, ਭੱਜਿਆ ਫਿਰਦਾ ਮੂਹਰੇ ਮੂਹਰੇ ਕਰਦਾ, ਨਿਆਰੇ ਲੈਨੀ ਆ। ਉਹ ਪਹਿਲਾਂ ਉਹ ਤੋਂ ਕਰਾਈ ਗਏ ਕੰਮ ਮਾਸੀ ਤੋਂ, ਹੁਣ ਤੁਹਾਨੂੰ ਕਰਨਾ ਔਖਾ ਲੱਗਦਾ।
ਆਹੋ, ਕੰਮ ਕਿਉਂ ਕਰਨਾ ਔਖਾ ਲੱਗਦਾ? ਫਿਰ ਕਿੰਨੇ ਵਾਰੀ ਕਿਹਾ ਸੀ, ਦੋ ਵਾਰੀ ਮੈਂ ਸਾਈ ਮੜਵਾ ਲਈ ਕਹਿ ਕੇ, ਉਹਨਾਂ ਨੇ ਕਈ ਵਾਰੀ ਕਹਿਤਾ ਵੀ ਕੇਰਾ ਤੁਸੀਂ ਸਾਈ ਫੜਾ ਜਾਂਦੇ ਹੋ ਭਾਈ, ਪੈਸੇ ਦੇ ਕੇ ਛਾਂਪ ਆਪਦੀ ਲੈ ਕੇ ਨਹੀਂ ਜਾਂਦੇ। ਜੇ ਐਤਕੀ ਮੈਨੂੰ ਛਾਂਪ ਨਾ ਲੈ ਕੇ ਦਿੱਤੀ, ਹਿਸਾਬ ਲਾ ਲਈ, ਮੈਂ ਤੈਨੂੰ ਦੱਸਾਂ।
ਓਹੋ, ਛੋਟੀ ਸੋਚ ਸਾਂਪ ਵਾਲੀ, ਮੈਂ ਤੈਨੂੰ ਹਾਰ ਕਰਾਉਣ ਨੂੰ ਫਿਰਦਾ ਕਮਲਗੇ।
ਗੱਲਾਂ ਨਾਲ ਤਾਂ ਨਾ ਸਾਰਾ ਕੁਝ ਹੀ ਬਣ ਜੂਗਾ, ਗੱਲਾਂ ਨਾਲ ਤਾਂ ਭਾਵੇਂ ਮੈਨੂੰ ਕੋਈ ਦੋ ਹਾਰ ਕਰਾ ਦੇ।
ਉਹ ਗੱਲਾਂ ਨਾਲ ਨਹੀਂ, ਝੋਨਾ ਆਉਣ ਵਾਲਾ ਗਾ। ਮੈਂ ਐਂ ਕਰਦਾ, ਮੇਰੀ ਗੱਲ ਹੋਈ ਸੀ ਕੰਪਾਈਨ ਵਾਲੇ ਨਾਲ, ਉਹਦੇ ਨਹੀਂ ਜਾਊਂਗਾ ਹੁਣ ਮੈਂ ਥੋੜ੍ਹੇ ਟਾਈਮ ਨੂੰ, ਹੈਂ, ਤੇ ਇੱਕ ਅੱਧੀ ਟਰਾਲੀ ਪਰੇ ਉਰੇ ਕਰਕੇ ਲੱਖ ਡੇਢ ਲੱਖ ਦੀ ਹੋ ਜੂ, ਤੇ ਤੈਨੂੰ ਹਾਰ ਕਰਾ ਕੇ ਦੇਊਂਗਾ ਸੋਨੇ ਦਾ, ਹੈਂ।
ਹੂੰ।
ਉਹਨੂੰ ਪਤਾ ਹੀ ਨਹੀਂ ਲੱਗਣ ਦਿੰਦੇ ਆਪਾਂ।
ਹੂੰ।
ਮੈਂ ਕਿਹਾ ਤੂੰ ਕੱਚਾ ਸੀ, ਆਏ ਸੀ ਘੱਟ।
ਪਤਾ ਕਿਉਂ ਨਹੀਂ ਲੱਗਣਾ? ਉਹ ਹੈਗੀ ਆ ਚਲਾਤਰ, ਉਹ ਬਥੇਰੋ ਪਤਾ ਕਰ ਲੂਗੀ ਉਹ।
ਓਏ ਹੁਣ ਉਹਨੂੰ ਖੇਤ ਤਾਂ ਨਹੀਂ ਵਗ ਜੂਗੀ ਨਾਲ ਵਢਾਉਣਾ, ਘਰੇ ਰੌਲਾ ਪਾਉਣ ਵਾਲੀ ਆ, ਪਾਈ ਜਾਊ ਆਪੇ।
ਬਥੇਰੋ ਹੁਸ਼ਿਆਰ ਆ ਉਹ, ਤੈਨੂੰ ਬੜਾ ਪਤਾ ਲੱਗਦਾਗਾ, ਉਹਦੀ ਪਤਾ ਕਰ ਲੂ ਕਿਸੇ ਤੋਂ ਕਹਿ ਕਹਾ ਕੇ ਇੱਧਰ ਉੱਧਰ।
ਹੂੰ। ਨਾ ਤੂੰ ਤਾਂ ਉਹ ਹੁਸ਼ਿਆਰ ਆ, ਤੂੰ ਮੂਰਖ ਆ?
ਪੁਰਾਣੀਆਂ ਗੱਲਾਂ ਗਈਆਂ ਹੁਣ।
ਹੁਸ਼ਿਆਰ ਹਰੇਕ ਹੀ ਹੁੰਦੀ ਆ। ਇਹਦਾ ਬਸ ਐਂ ਹੁੰਦਾ ਜਿਹਨੂੰ ਡਾਂਗ ਦਾ ਡਰ ਆ, ਉਹ ਕਹਿੰਦੀ ਆ ਵੀ ਚੱਲ ਮੈਂ ਹੁਸ਼ਿਆਰ ਘੱਟ ਆ, ਨਹੀਂ ਦੂਜੀਆਂ ਦੇ ਏਡੀ ਲੁਤਰੋ ਲੱਗੀ ਹੁੰਦੀ ਆ। ਹਾਂ, ਤੂੰ ਹੁਸ਼ਿਆਰ ਆ, ਨਾਲੇ ਉਹ ਹੁਸ਼ਿਆਰ ਆ, ਮਾਰੀ ਜਾਂਦੀ ਆ ਬੈਠੀ।
ਮੇਰੀ ਗੱਲ ਸੁਣ ਲੈ, ਮੈਂ ਤਾਂ ਤੈਨੂੰ ਦੱਸਤਾ ਵੀ ਭਾਵੇਂ ਇੱਕ ਟਰਾਲੀ ਗਾਇਬ ਕਰ ਤੇ ਭਾਵੇਂ ਕਰ ਦੋ, ਬਸ ਮੈਨੂੰ ਤਾਂ ਮੇਰਾ ਸਿਉਣਾ ਆਉਣਾ ਚਾਹੀਦਾ।
ਹੂੰ।
ਕਿੰਨੇ ਵਾਰੀ ਲੁੱਤੀਆਂ ਲਾ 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 ਕੇ ਮੈਨੂੰ ਕਹਿ ਕਹਿ ਕੇ ਤੇ ਮੁੜ ਕੇ ਤੂੰ ਪਾਸੇ ਹੋ ਜਾਨਾ।
ਓਏ ਸਰਪੰਚ ਨੂੰ ਮੈਂ ਝੋਨੇ ਤੱਕ ਤਾਂ ਹੀ ਕਿਹਾ ਸੀ, ਉਹ ਨਿਮੇੜਦਾ ਤਾਂ ਉਦੋਂ ਹੀ ਸੀ ਗੱਲੀ ਬਾਤੀ, ਤਾਂ ਕਰਕੇ ਮੈਨੂੰ ਐ ਸੀ ਉਦੋਂ ਕੁਛ ਗੱਲ ਗੜੱਪੀ ਖਾ ਲਾਂਗੇ, ਹੈਂ।
ਆਹੋ, ਤੂੰ ਖਾ ਲੇਂਗਾ ਗੱਲ ਗੜੱਪੀ, ਉਹ ਗੱਲਾਂ ਗਈਆਂ ਹੁਣ ਜਿਹੜੀਆਂ ਤੂੰ ਭਾਲਦਾ।
ਉਹ ਮੈਂ ਕੀ ਭਾਲਦਾ, ਮੇਰਾ ਤਾਂ ਇਰਾਦਾ ਦੋ ਕੁ ਟਰਾਲੀਆਂ ਗਾਇਬ ਕਰਨ ਦਾ ਸੀ, ਮੈਨੂੰ ਤਾਂ ਇੱਕ ਵੀ ਮੁਸ਼ਕਲ ਨਾਲ ਹੋਊਗੀ।
ਮੈਨੂੰ ਨਹੀਂ ਪਤਾ, ਮੈਂ ਤੈਨੂੰ ਦੱਸਤਾ ਵੀ ਭਾਵੇਂ ਕੋਈ ਮਰਜ਼ੀ ਸਕੀਮ ਲਾ, ਮੈਂ ਤਾਂ ਜਿਹੜੀ ਗੱਲ ਤੈਨੂੰ ਕਹੀ ਆ ਨਾ ਉਹ ਪੂਰੀ ਕਰ ਦੇ।
ਉਹ ਕਰ ਦੂੰਗਾ ਪੂਰੀ, ਭਗਵਾਨ ਨੇ ਕਿਉਂ ਉਹ ਕਰਦੀ ਐ, ਹੈਂ। ਤੂੰ ਐਂ ਕਰ, ਤੂੰ ਚਾਹ ਬਣਾ ਕੇ ਰੱਖੀ, ਮੈਂ ਮਾੜਾ ਮਸ਼ੀਨ ਵਾਲੇ ਕੋਲੇ ਘਰੀ ਜਾਇਆ ਵਾਂ, ਹੈਂ, ਪੁੱਛਦਾ।
ਛੇਤੀ ਜਾ ਕੇ ਆ, ਨਾਲੇ ਉਹਦੇ ਨਾਲ ਪੂਰੀ ਗੱਲ ਕਰੇ, ਕਹਦੇ ਲੈ ਲਈ ਜਿਹੜੇ ਦੋ ਪੈਸੇ ਅੱਡ ਲੈਣੇ ਆਪਦੇ ਵੱਧ।
ਉਹਨੂੰ ਅੱਡ ਕਿਉਂ ਦੇਵਾਂਗੇ, ਆਪਣਾ ਝੋਨਾ ਗਾ ਉਹਦਾ ਰਾਹ ਮੈਂ ਕਿਸੇ।
ਉਹਦਾ ਕੀ ਪਤਾਗਾ ਅਗਲਾ ਨਾਲੇ ਅੱਛਾ ਤੈਨੂੰ ਉਹ ਕਰਦੇ, ਨਾਲੇ ਉਹਦੇ ਕੰਨ 'ਚ ਚੋਦੇ ਵੀ ਉਹਨੇ ਐਂ ਕੀਤਾ, ਤੂੰ ਬਾਹਲਾ ਸਿਆਣਾ ਗਾ।
ਉਹ ਨਹੀਂ ਆਏ ਨਹੀਂ, ਉਹਨੂੰ ਕੀ ਪਤਾ ਲੱਗਣ ਦੇਊਂਗਾ, ਮੈਂ ਇੱਥੇ ਕਹਿ ਕੇ ਰੱਖੂੰਗਾ ਕਿ ਇਹਨੂੰ ਵੀ ਟਰਾਲੀ ਤੂੰ ਖਾਲੀ ਰੱਖੀ, ਭਰੀ
ਚੱਲ ਕਿਵੇਂ ਮਰਜ਼ੀ ਕਰ ਲਾ, ਬੰਨੇ ਹੱਥ ਤੂੰ ਵਗ ਜਾ ਪਹਿਲਾਂ, ਵਗਤਾ ਉੱਠ ਤਾਂ ਫੜਾ ਖੜ ਮੰਜੇ ਤੋਂ।
ਭਰੀ ਟਰਾਲੀ ਉਹਨਾਂ ਦੇ ਘਰੇ ਖੜਾ ਦੂੰ, ਉਦੋਂ ਬਾਅਦ ਵੇਚਾਂਗੇ ਬਾਹਰਲੀ ਵਾਰ।
ਆਹੋ, ਗੱਲਾਂ ਨਾਲ ਤਾਂ ਸਾਰਾ ਕੁਝ ਹੀ ਕਰ ਦਿੰਦਾ, ਇੱਥੇ ਪਿਆ ਤਾਂ 100 ਗੱਲਾਂ ਮਾਰੀ ਜਾਊਗਾ, ਐ ਨਹੀਂ ਵੀ ਕੁਝ ਕਰ ਵੀ ਲਵਾਂ ਪੰਜ ਪੈਸਿਆਂ ਦਾ ਕੰਮ।
ਤੂੰ ਨਾ ਕੁਛ ਕਰ ਲਈ, ਮੈਥੋਂ ਬੇਈਮਾਨੀਆਂ ਕਰਾ ਦੇ, ਤੂੰ ਨਾ ਡੱਕਾ ਤੋੜ ਲਈ, ਦੋ ਪਸ਼ੂ ਲੈ ਲੈ, ਸਾਂਭ ਲਾ, ਦੁੱਧ ਵੇਚ ਲਾ ਤੇਰੇ।
ਨਾ ਹੋ ਨਾ ਕਰ ਫਿਰ ਬੇਈਮਾਨੀਆਂ, ਮੈਂ ਤੈਨੂੰ ਕਿਹਾਗਾ ਬਾਹਲਾ ਤੂੰ ਚੰਗਾ ਬਣਦਾ ਨਾ ਕਰ।
ਮੈਂ ਤਾਂ ਐਂ ਡਰਦਾ ਗਾ ਮੁੜ ਕੇ ਭੱਜ ਜਾਣੀ ਹੁੰਦੀ ਆ ਉੱਥੇ, ਮੁੜ ਕੇ ਮਿੰਨਤਾਂ ਕਰਨੀਆਂ ਪੈਂਦੀਆਂ। ਝੋਨੇ ਵਾਲਿਆਂ ਦਾ ਵੀ ਹੋਇਆ ਪਿਆ ਸੀ। ਆਹ ਕਿੱਦਾਂ ਆਉਂਦਾ ਸਾਡਾ ਦੇਸੀ ਆ, ਇਹ ਮੇਰਾ ਸਾਲਾ ਕੁੱਤੇ ਕੁੱਟ ਕੇ ਆਇਆ ਹੋਊ। ਹਾਂ ਵੀ ਵੱਡੇ ਬਾਈ, ਠੀਕ ਆ?
ਕਿਵੇਂ?
ਕਿੱਧਰੋਂ ਆਇਆ?
ਇਹ ਤਾਂ ਹੁਣੇ ਬਸ ਉਹੀ ਆਪਣਾ ਕਰਦਾ ਫਿਰਦਾ, ਮੈਂਬਰ ਦੇ ਕੋਲ ਜਾ ਕੇ ਆਇਆ ਸੀ ਤਾਂ।
ਕੀ ਕਰਦਾ ਫਿਰਦਾ ਯਾਰ ਤੂੰ ਸਿਆਣਾ ਮੈਣਾ, ਮੈਂਬਰ ਕੋਲੇ ਕੀ ਕੰਮ ਸੀ ਤੇਰਾ?
ਕੁਲਦੀਪ, ਤੂੰ ਚੰਗੀ ਤਾਂ ਕਰੀ ਨੀ, ਤੈਨੂੰ ਮੈਂ ਕਹਿਣਾ ਚੰਗਾ ਤਾਂ ਲੱਗਦਾ ਨੀ ਹਨਾ। ਹੁਣ ਤੈਨੂੰ ਆਪ ਹੀ ਪਤਾ ਹੈ ਵੀ ਕੀ ਕਰਦਾ ਫਿਰਦਾ ਮੈਂ, ਠੀਕ ਹੈ? ਕਨਸੋਹਾਂ ਕਾਹਤੋਂ ਲਈ ਨਾ, ਤੂੰ ਕੰਮ ਦੱਸ ਮੈਨੂੰ ਕੀ ਹੈ ਯਾਰ।
ਉਹ ਮੇਰੀ ਗੱਲ ਸੁਣ ਲਾ, ਉਰੇ ਆ ਮੇਰੀ ਗੱਲ ਸੁਣ।
ਹੂੰ।
ਜਦੋਂ ਨਵੀਂ ਤੀਵੀਂ ਆਉਂਦੀ ਹੁੰਦੀ ਹੈ ਨਾ, ਉਹ ਬੰਦੇ ਨੂੰ ਬਾਹਲੇ ਪਾਸੇ ਭਜਾਉਂਦੀ ਹੁੰਦੀ ਆ।
ਹੂੰ।
ਤੂੰ ਤਾਂ ਉਹਦੀ ਹਰੇਕ ਗੱਲ ਤੇ ਯਕੀਨ ਕਰੀ ਨਾ, ਢਿੱਡੋਂ ਜੰਮਿਆ ਤੇਰਾ ਆਪਦਾ ਲਹੂ ਬਗਾਨਾ ਹੋ ਗਿਆ ਯਾਰ। ਕੱਲ ਦੀ ਆਈ ਤੀਵੀਂ ਤੈਨੂੰ ਚੰਗੀ ਹੋ ਗਈ ਭਰਾ ਤੋਂ?
ਚੱਲ ਤੂੰ ਮੰਨਦਾ, ਇਹ ਤੋਂ ਪਹਿਲਾਂ ਤੂੰ ਹੀ ਚੰਗਾ ਸੀ ਉਹਦੇ ਨਾਲੋਂ।
ਹਾਂ ਫਿਰ ਉਦੋਂ ਪਹਿਲਾਂ ਤਾਂ ਅਸੀਂ ਚੰਗੇ ਸੀ, ਆਪੇ ਚੰਗੇ ਸੀ।
ਉਹ ਤਾਂ ਬਾਅਦ ਚ ਹੋਈ ਹੈ ਨਾ। ਚੰਗੇ ਸੀ ਫਿਰ ਚੰਗੀ ਕਰੀਏ ਤੂੰ ਮੇਰੇ ਨਾਲ।
ਹਾਂ ਮੈਂ ਕੀ ਚੰਗੀ ਕਰੀ ਯਾਰ, ਮੈਂ ਕੀ ਕਰਤਾ ਤੇਰਾ, ਮੈਨੂੰ ਐਂ ਤਾਂ ਦੱਸ ਦੇ।
ਯਾਰ ਹਿਸਾਬ ਕਿਤਾਬ ਤੂੰ ਐਂ ਦੱਸ, ਉਹਨੇ ਨੀ ਕੱਲੀ ਨੇ ਲਾਇਆ ਹਿਸਾਬ ਕਿਤਾਬ।
ਹਾਂ।
ਤੂੰ ਆਖਿਆ ਵੀ ਉਹਨੇ ਕੱਲੀ ਨੇ ਲਾਤਾ, ਅਸੀਂ ਪਰਿਵਾਰ 'ਚ ਬਹਿ ਕੇ ਹਿਸਾਬ ਕਿਤਾਬ ਲਾਇਆ ਹੈ।
ਉਹ ਯਾਰ
ਠੀਕ ਹੈ, ਜੇ ਹੁਣ ਯਾਰ ਮੈਂ ਤੇਰੇ ਤੇ ਯਕੀਨ ਕਰਿਆ ਸੀ ਕੁਲਦੀਪ, ਤੇ ਤੂੰ ਮੈਨੂੰ ਹੀ ਬੁੱਧੂ ਬਣਾਈ ਗਿਆ ਸਾਰੀ ਉਮਰ ਯਾਰ।
ਤੂੰ ਐਂ ਦੇਖ ਯਾਰ, ਪਹਿਲਾਂ ਵੀ 19 ਕੀ ਗੱਲ, ਜੇ 19 ਕੀ ਗੱਲ ਹੁੰਦੀ ਤਾਂ ਤੈਨੂੰ ਆੜਤ ਕੀ ਕਹਿ ਜਾਂਦਾ ਯਾਰ ਆ ਵੀ ਤੁਹਾਡੇ ਵਾਲਾ ਬੇਈਮਾਨ ਆ। ਹੈਂ?
ਆੜਤ ਨੂੰ ਯਾਰ ਆਪਣੇ ਘਰ ਦਾ ਕੀ ਪਤਾ, ਆੜਤ ਆਪਣੇ ਘਰੇ ਆ ਕੇ ਦੇਖ ਕੇ ਜਾਂਦਾ ਏ।
ਉਹ ਪਿੰਡ ਕਹਿ ਜਾਂਦਾ ਤੈਨੂੰ, ਆਸਾ ਪਾਸਾ ਕਹਿ ਜਾਂਦਾ, ਕੱਲੀ ਤੂੰ ਤਾਂ ਤੀਵੀਂ ਦੇ ਮਗਰ ਲੱਗ ਗਿਆ ਯਾਰ।
ਮੈਂ ਕੋਈ ਤੀਵੀਂ ਦੇ ਮਗਰ ਨਹੀਂ ਲੱਗਿਆ, ਤੂੰ ਮੈਨੂੰ ਕੰਮ ਦੱਸ ਯਾਰ, ਛੱਡ ਪਰਾਂ, ਮੈਂ ਤਾਂ ਲੱਗ ਗਿਆ ਤਾਂ ਚੱਲ ਲੱਗ ਗਿਆ, ਮੈਂ ਤਾਂ ਤੀਵੀਂ ਮਿਲੀ, ਮੈਂ ਤਾਂ ਉਹਦੇ ਮਗਰ ਲੱਗ ਗਿਆ। ਤੂੰ ਗੱਲ ਦੱਸ, ਤੂੰ ਦੱਸ ਕੀ ਕੰਮ।
ਉਹ ਤੀਵੀਂ ਦਾ ਸਾਥ ਕਰਨ ਵਾਲਾ ਬੰਦਾ ਮਾਰਿਆ ਜਾਂਦਾ, ਤੇਰੇ ਪੱਲੇ ਕੱਖ ਨਹੀਂ ਰਹਿਣਾ। ਕੱਲ ਦੀ ਆਈ ਆ ਹਜੇ ਉਹ। ਹੈਂ?
ਕੋਈ ਨਹੀਂ, ਮੈਂ ਤਾਂ ਯਾਰ ਕੁਛ ਨਾ ਰਹੇ, ਠੀਕ ਹੈ? ਪਹਿਲਾਂ ਊਂ ਜੇ ਤੇਰੇ ਨਾਲ ਰਹਿ ਜਾਂਦਾ ਫਿਰ ਕਿਹੜਾ ਰਹਿ ਜਾਣਾ ਮੇਰੇ ਪੱਲੇ ਕੱਖ, ਫਿਰ ਕੁਛ ਵੀ ਨਹੀਂ ਰਹਿਣਾ ਸੀ ਮੈਨੂੰ ਲੱਗਦਾ।
ਉਹ ਯਾਰ ਤੁਹਾਡੇ ਸਿਰ ਤੇ ਸੱਤ ਆ, ਖਾਣ ਨੂੰ ਸਾਰਾ ਕੁਛ ਪਿਆ ਯਾਰ, ਦਵਾਈ ਬੂਟੀ ਦਵਾ ਲਿਆਉਣੇ ਆ, ਲੀੜੇ ਕੱਪੜੇ ਪਾਈ ਫਿਰਦੇ ਨੇ ਚੰਗੇ, ਹੋਰ ਕੀ ਮੇਰੇ ਸਾਲਿਆ ਤੂੰ ਕੀ ਹਾਰ ਸ਼ਿੰਗਾਰ ਲਾਉਣਾ ਹੈ?
ਹੈਂ? ਉਹ ਪਹਿਲਾਂ ਤੇਰੇ ਮੰਨ ਕੇ ਚੱਲ ਤੂੰ ਉਦੋਂ ਪਹਿਲਾਂ ਪੰਜ ਕਨਾਲਾਂ ਵੇਚ ਕੇ ਖਾ ਗਿਆ, ਉਹਦਾ ਨਹੀਂ ਮੈਨੂੰ ਹਿਸਾਬ ਕਿਤਾਬ ਦਿੱਤਾ, ਠੀਕ ਹੈ?
ਲੈ।
ਮੈਨੂੰ ਤਾਂ ਖੂੰਜੇ ਲਾ ਦਿੰਦਾ, ਇਹ ਤਾਂ ਤੂੰ ਕੁਦਰਤੀ ਮੰਨ ਕੇ ਚੱਲ ਉਹ ਚੰਗੀ ਆ ਗਈ ਜਾਂ ਉਹ ਵੀ ਨੀ ਮੈਂ ਮੰਨਦਾ, ਅਸੀਂ ਹਿਸਾਬ ਕਿਤਾਬ ਕਰ ਲਿਆ, ਸਾਨੂੰ ਪਤਾ ਲੱਗ ਗਿਆ।
ਹਾਂ। ਓਹੋ ਯਾਰ, ਹਿਸਾਬ ਕਿਤਾਬ ਹੁਣ ਇੰਨੇ 15-20 ਲੱਖ ਦੇ ਹਿਸਾਬ ਕਿਤਾਬ ਦੇ ਵਿੱਚੋਂ 20-30 ਹਜ਼ਾਰ ਰੁਪਇਆ ਆਸੇ ਪਾਸੇ ਊਂ ਹੀ ਹੋ ਜਾਂਦਾ ਹੁੰਦਾ। ਤੈਨੂੰ ਦੇ ਦੇਣਾ ਕਬੀਲਦਾਰੀ, ਤੂੰ ਕਿਉਂ ਨਹੀਂ ਚਲਾਉਂਦਾ ਫਿਰ?
ਕਬੀਲਦਾਰੀ ਤਾਂ ਮੈਂ ਵੀ ਚਲਾ ਲੂੰਗਾ, ਚਲਾਉਣ ਦੀ ਗੱਲ ਨਹੀਂ, ਠੀਕ ਹੈ?
ਨਹੀਂ ਚਲਾਉਂਦਾ। ਹੂੰ।
ਲਿਆ ਫੜਾ, ਫੜਾਉਂਦਾ ਨਹੀਂ ਤੂੰ, ਲਿਆ ਫੜਾ ਲੈ ਦੱਸ।
ਉਹ ਯਾਰ ਮੈਂ ਤਾਂ ਹੁਣ ਕੀ ਫੜਾਵਾਂ, ਉਹ ਤਾਂ ਆੜ੍ਹਤੀਏ ਦੇ ਤੂੰ ਜਾਇਆ ਕਰ, ਮੈਂ ਇੱਥੇ ਕਰ ਲਿਆ ਕਰੂੰ ਘਰੇ ਕੰਮ। ਐਡੀ ਗੱਲ ਆ ਭਰਾਵਾਂ ਤੋਂ ਉੱਤੇ ਥੋੜੀ ਹੁੰਦਾ ਕੁਛ।
ਤੂੰ ਚੱਲ ਕੰਮ ਕਰਿਆ ਕਰ, ਮੈਂ ਜਾਇਆ ਕਰੂੰ ਆੜ੍ਹਤ ਘਰੇ, ਚੱਲ ਹੈਂ ਲਾ ਲਾ।
ਐਂ ਕਰ ਲਈ ਫਿਰ, ਕਿੱਡੀ ਗੱਲ ਆ ਇਹ, ਤੇ ਨਾ ਸਰਪੰਚ ਦੇ ਕਰਨ ਗਈ ਤੂੰ?
ਹਾਂ, ਸਰਪੰਚ ਦੇ ਕਰਨ ਕਿਉਂ ਨਹੀਂ ਗਿਆ? ਤੂੰ ਐਂ ਲਾ ਲਾ ਹਿਸਾਬ ਕੁਲਦੀਪ ਵੀ ਤੂੰ ਇੱਕ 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 ਹਿਸਾਬ ਨਾਲ ਹੀ ਲਾ ਲਾ ਵੀ 4500 ਦੇ ਹਿਸਾਬ ਨਾਲ ਬਈਆਂ ਦਾ ਹੀ ਲਾ ਕੱਲਾ ਹਿਸਾਬ ਤੂੰ।
ਹਾਂ। ਹਾਂ।
90,000 ਰੁਪਇਆ ਕਿਵੇਂ ਬਣਾਈ ਨਾ ਤੂੰ ਆਪਣੇ ਮਨ ਦਾ?
ਉਹ ਯਾਰ ਉੱਤੇ ਖਰਚਾ ਪੱਠਾ ਦਾਰੂ ਦੂਰੂ ਵੀ ਪਿਆਈ ਗਈ ਉਹਨਾਂ ਨੂੰ।
ਅੰਗਰੇਜ਼ੀ ਪੀਂਦੇ ਸੀ ਹਨਾ, 1000 ਤੋਂ ਬੋਤਲ ਘੱਟ ਪੀਂਦੇ ਨਹੀਂ ਉਹ।
ਉਹ ਯਾਰ ਐਂ ਆਪ ਵੀ ਪੀ ਜਾਂਦੇ ਸੀ ਉੱਥੇ ਹੁਣ ਜਿਹੜੇ ਆਂਢ ਗੁਆਂਢ ਵਾਲੇ ਨਾਲ ਕੋਈ ਟਰੈਕਟਰ ਸੰਦ ਮੰਗੇ ਸੀ ਜੀ ਤੋਂ ਹੈ, ਉਹਨਾਂ ਨੇ ਪੀ ਲਈ ਮੀਟ ਖਾ ਲਿਆ ਹੁਣ।
ਯਾਰ ਤੂੰ ਬਾਕੀ ਗੱਲ ਪਤਾ ਕੀ ਹੈ ਹੁਣ ਬਾਈ, ਮੈਂ ਇਕੱਠ ਨਾ ਤਾਂ ਨਿਭੇ, ਠੀਕ ਹੈ। ਅੱਜ ਮੇਰੀ ਤੀਵੀਂ ਕਹਿੰਦੀ ਹੈ, ਕੱਲ ਨੂੰ ਤੇਰੀ ਆਖੂ ਕੁਲਦੀਪ ਪਾਸਾ ਹੀ ਕਰਿਆ ਚੰਗੇ ਬਸ।
ਨਹੀਂ ਪਾਸਾ ਤਾਂ ਦੂਜਾ ਦੇ ਨਹੀਂ, ਘਰ ਦੀਆਂ ਗੱਲਾਂ ਘਰ 'ਚ ਹੁੰਦੀਆਂ ਹੁੰਦੀਆਂ ਕਿ ਪੰਚਾਇਤਾਂ 'ਚ ਹੁੰਦੀਆਂ ਹੁੰਦੀਆਂ? ਤੂੰ ਸਿਆਣਾ ਬੈਣਾ ਬੰਦਾ ਯਾਰ।
ਪੰਚਾਇਤਾਂ 'ਚ ਤੂੰ ਮੈਨੂੰ ਮੂੰਹ ਸਿਰ ਨਹੀਂ ਦਿੱਤਾ, ਪੰਚਾਇਤ 'ਚ ਮੈਂ ਤਾਂ ਜਾਣਾ ਹੀ ਸੀਗਾ।
ਫਿਰ ਹੁਣ ਫਿਰ ਪੰਚਾਇਤ ਤੋਂ ਕੀ ਕਰਾ ਦੇਂਗਾ ਤੂੰ?
ਤੇ ਪੰਚਾਇਤ ਤੋਂ ਸਾਰਾ ਕੁਝ ਹੀ ਕਰਾਉਂਗਾ ਮੈਂ, ਸਾਰਾ ਕੁਝ ਹੁਣ ਪੰਚਾਇਤ ਨੂੰ ਬਾਹ ਕੇ ਸਾਰਾ ਕੁਝ ਵੰਡਾਂਗੇ ਉਹਨੂੰ।
ਕੀ ਵੰਡੇਗਾ?
ਜ਼ਮੀਨ ਵੀ ਵੰਡਾਂਗੇ, ਘਰ ਵੀ, ਘਰ ਤੈਨੂੰ ਦੇ ਦਾਂਗਾ, ਚੱਲ ਜੇ ਕੋਠੀ ਰੱਖਣੀ ਹੈ ਕੋਠੀ ਰੱਖ ਲੈ, ਜਿਵੇਂ ਮਰਜ਼ੀ ਕਰ ਲੈ।
ਨਹੀਂ, ਮੈਂ ਤੈਨੂੰ ਭਾਈ ਬੰਦੀ ਨੇ ਉਹਦੇ ਘਰੇ ਕਹਿ ਕੇ ਤਾਂ ਆਇਆ ਵੀ ਕੋਈ ਨਹੀਂ ਯਾਰ, ਜਿਵੇਂ ਤੂੰ ਕਹੇਂਗਾ। ਫਿਰ ਤੂੰ ਪੰਚਾਇਤ ਮੈਂਬਰ ਕੋਲੇ, ਸਰਪੰਚਾਂ ਕੋਲੇ ਜਾਂਦਾ ਫਿਰਦਾ, ਇੱਕ ਹੀ ਤੇਰਾ ਐਂ ਕਰਦਾ ਫਿਰਦਾ ਜਿਵੇਂ ਤੇਰੀ ਪੂਛ ਨੂੰ ਅੱਗ ਲੱਗੀ ਹੁੰਦੀ ਹੈ, ਹਰਲ ਹਰਲ।
ਤੇ ਕਰਨੀ ਹੈ ਯਾਰ, ਤੂੰ ਨਾ ਕਰਦਾ, ਜੇ ਤੇਰਾ ਹੱਕ ਮੈਂ ਖਾਇਆ, ਤੂੰ ਨਾ ਮੇਰੇ ਥਾਂ ਤੇ ਕਰਦਾ।
ਉਹ ਮੇਰਾ ਹੱਕ ਤਾਂ ਭਰਾ ਖਾ ਜੂ ਤਾਂ ਖਾ ਜੇ ਯਾਰ, ਐਡੀ ਗੱਲ ਹੁੰਦੀ ਆ ਇਹ।
ਅੱਛਾ ਹੁਣ ਮੈਂ ਇਹ ਕਹਦਾ ਵੀ ਮੇਰਾ ਹੱਕ ਚੱਲ ਤੂੰ ਖਾ ਗਿਆ ਤਾਂ ਖਾ ਗਿਆ, ਫਿਰ ਤੂੰ ਇਹੀ ਗੱਲ ਤੇ ਆਉਣਾ ਏ।
ਉਹ ਸਾਂਝੇ ਖਾਤੇ ਤਾਂ ਕਿਸੇ ਤੇ ਵੱਧ ਕਿਸੇ ਤੇ ਘੱਟ ਐਂ ਚੱਲਦੇ ਹੁੰਦੇ ਆ।
ਹਾਂ ਜੇ ਖਾਤਾ ਮੰਨ ਕੇ ਕਿੰਨਾ ਕੁ ਚਿਰ ਚੱਲੂਗਾ ਬਈ ਯਾਰ? ਠੀਕ ਹੈ, ਤੂੰ ਦੇਖ ਤੇਰੇ ਕੱਪੜੇ ਦੇਖ ਤੇ ਮੇਰੇ ਦੇਖ, ਮੇਰੇ ਤਾਂ ਚੱਪਲਾਂ ਪਾਂਗਾ, ਤੇਰੇ ਭਾਵੇਂ ਬੂਟ ਬਾਟ ਕਸੀ ਬੈਠਾ ਤੂੰ ਐਂ ਹੈਂ ਸਾਰਾ ਦਿਨ। ਤੈਨੂੰ ਮੈਂ ਕੰਮ ਕਾਰ ਕਰਦਾ ਹੀ ਜਾਂਦਾ ਸੀ, ਤੂੰ ਬੇਈਮਾਨੀ ਤਾਂ ਨਾ ਕਰਦਾ ਮੇਰੇ ਨਾਲ।
ਉਹ ਯਾਰ ਤੈਨੂੰ ਕਿਹਨੇ ਫੂਕ ਮਾਰਤੀ ਬੇਈਮਾਨੀ ਨਾਲੇ? ਮੈਂ ਤੈਨੂੰ ਐਂ ਕਹਿਣਾਗਾ, ਝੋਨਾ ਵੱਢਦਾ ਹੁਣ ਮੈਂ ਜਾ ਕੇ ਆਪਦਾ ਉੱਥੇ ਮੰਡੀ 'ਚ ਸਿੱਟੂਗਾ, ਉੱਥੇ ਆ ਜੀ, ਉੱਥੇ ਹਿਸਾਬ ਕਿਤਾਬ ਕਰਾਂਗੇ।
ਤੂੰ ਮੈਨੂੰ ਪਹਿਲਾਂ ਤਾਂ ਦੱਸਿਆ ਨੀ, ਤੂੰ ਹੁਣ ਕਹਿੰਦਾ ਮੈਂ ਝੋਨਾ ਵੱਢਦਾ।
ਤੇ ਝੋਨਾ ਆਇਆ ਪਿਆ, ਤੈਨੂੰ ਸੁੱਧ ਬੁੱਧ ਹੋਵੇ ਤੀਵੀਂ ਬਿਨਾਂ ਦਾ ਫੇਰ ਹੀ ਆ, ਉੱਥੇ ਡਿੱਗੀ ਜਾਂਦਾ ਮੇਰੇ ਸਾਲਾ ਕਿਰੀ ਜਾਂਦਾ।
ਤੇ ਮੈਨੂੰ ਵੀ ਪਤਾ ਉਹ, ਮੈਨੂੰ ਕਿਹੜਾ ਦੀਂਦਾ ਨਹੀਂ, ਪਰ ਹੁਣ ਝੋਨਾ ਹੀ ਨਹੀਂ ਵੱਢਿਆ ਜਾਂਦਾ।
ਹਾਂ ਹਾਂ, ਦੋ
ਹੁਣ ਤਾਂ ਝੋਨਾ ਪੰਚਾਇਤ ਚ ਵੰਡ ਕੇ ਫੇਰ ਹੀ ਵੱਢਿਆ ਜਾਊਗਾ।
ਦੋ ਮਸ਼ੀਨਾਂ ਲਿਆਵਾਂਗੇ ਅੱਡੋ ਅੱਡੀ।
ਦੋ ਹੀ ਲਿਆਵਾਂ।
ਉਹ ਯਾਰ ਤੂੰ ਰਹਿਣ ਦੇ, ਲੋਕ ਦਿਖਾਵੇ ਹਾਸਾ ਬਣ ਜੂ ਇੱਥੇ। ਮੈਂ ਝੋਨਾ ਵੱਢਦਾ, ਉੱਥੇ ਮੰਡੀ 'ਚ ਆ ਜੀ, ਉੱਥੇ ਹਿਸਾਬ ਕਿਤਾਬ ਕਰ ਲਾਂਗੇ, ਭਾਵੇਂ ਸਰਪੰਚ ਨੂੰ ਲਾਈ ਭਾਵੇਂ ਮੈਂਬਰ।
ਮੈਂ ਮੰਡੀ ਮੁੰਡੀ 'ਚ ਕਿਤੇ ਨਹੀਂ ਆਉਂਦਾ, ਜੇ ਤੇਰਾ ਹਾਰ ਆ ਤਾਂ ਫਿਰ ਤੂੰ ਇੱਧਰਲਾ ਬਾਣ ਵੱਢ ਲੈ, ਇੱਧਰਲਾ ਮੈਂ ਵੱਢ ਲੈਣਾ।
ਸਾਰਾ ਵੱਢੂੰਗਾ ਮੈਂ ਤਾਂ ਇਕੱਠਾ ਹੋਣਾ, ਐਵੇਂ ਮਾਰੀ ਜਾਂਦਾ ਤੂੰ, ਤੈਨੂੰ ਪਤਾ ਨਹੀਂ ਇੱਥੇ ਖਰਾਬ ਕਰਾ ਕੇ ਧਰਾ ਦੇਗਾ ਫਸਲ।
ਤੇ ਫਿਰ ਬਾਈ ਮੇਰਾ
ਉਹ ਮੰਡੀ 'ਚ ਆ ਜੀ ਪ੍ਰਾਹੁਣਿਆ, ਕਹੀ ਤਾਂ ਜਾਨਾ।
ਗੱਲ ਦੇਖ ਯਾਰ, ਕਮਾਲ ਦੀ ਗੱਲ। ਅੱਛਾ ਵੱਢ ਕੇ ਤੂੰ ਮੰਡੀ 'ਚ ਸਿੱਟ ਲਈ, ਮੈਨੂੰ ਕੀ ਪਤਾ, ਤੇਰਾ ਕੀ ਪਤਾ ਟਰਾਲੀ ਪਾਸੇ ਲੰਘਾ ਦੇ ਤੂੰ।
ਉਹ ਯਾਰ ਤੂੰ ਨਾਲ ਹੀ ਆਏਗਾ, ਮਗਰੋਂ ਆ ਜੀ ਉੱਥੇ।
ਨਾ ਮੈਂ ਤੂੰ
ਕੰਪਾਈਨ ਵਾਲੇ ਦਾ ਨੰਬਰ ਦੇ ਦੂੰ, ਉਹ ਤੋਂ ਪੁੱਛ ਲਈ ਟਰਾਲੀਆਂ।
ਟਰਾਲੀਆਂ ਉਹ ਤੋਂ ਨਹੀਂ ਪੁੱਛਦਾ, ਮੈਂ ਆਪ ਹੀ ਆਉਣਾ ਤੇ ਚੱਲ ਫਿਰ ਜੇ ਝੋਨਾ ਤੇ ਉਰਲਾ ਝੋਨਾ ਤਾਂ ਹਰਾ ਸੀਗਾ, ਚੱਕ ਕੇ ਹੁਣ ਵਢਾਈ ਤਾਂ ਜਾਣਾ।
ਉਹ ਯਾਰ ਮੈਂ ਆਪ ਜਾਊਂਗਾ ਉੱਥੇ, ਐਵੇਂ ਮੇਰੀ ਬੇਇੱਜ਼ਤੀ ਕਰਾਈ ਇਹਨਾਂ ਤੂੰ।
ਤੈਨੂੰ ਐਂ ਤਾਂ ਪਤਾ ਨਹੀਂ ਲੱਗਦਾ ਵੀ ਕਿਹੜਾ ਝੋਨਾ ਹਰਾ, ਤੂੰ ਮੈਨੂੰ ਆਖੇ ਨਾ ਡਿੱਗ ਪਿਆ, ਉਹ ਡਿੱਗਿਆ ਤਾਂ ਊਂ ਐ। ਠੀਕ ਹੈ, ਆ ਬਸਾਰ ਰੋਗ ਜਾ ਪੈ ਗਿਆ ਕੁਛ ਇਹਦੇ ਨਾਲ ਖਰਾਬ ਹੋਇਆ ਪਿਆ, ਉਹ ਮੱਥੇ ਡਿੱਗੇ ਤਾਂ ਊਂ, ਤੈਨੂੰ ਹੋ ਗਿਆ ਵੀ ਕਿਤੇ ਆ ਗਿਆ।
ਉਹ ਯਾਰ ਹਰਾ ਕੋਈ
ਤੂੰ ਦੇਖ ਤਾਂ ਲੈ ਦਾਣੇ ਦੇ ਵਿੱਚ ਹਰੇ ਖੜਿਆ, ਇਹ 10 ਦਿਨ ਨਹੀਂ ਝੋਨਾ ਹੁੰਦਾ, 26 ਆ ਉਹ ਝੋਨਾ।
ਮੌਸਮ ਖਰਾਬ ਆ, ਮੀਂਹ ਮੂੰਹ ਪੈ ਗਿਆ, ਖਰਾਬ ਹੋ ਜਾਊਗਾ।
ਹਾਂ
ਮੈਂ ਤਾਂ ਯਾਰ ਝੋਨਾ ਵੱਢੂਗਾ, ਤੂੰ ਉੱਥੇ ਮੰਡੀ ਚ ਆਈ, ਜਿਵੇਂ ਕਰਨਾ ਕਰ ਲਈ, ਜਿਹਦੇ ਕੋਲੇ ਜਾਣਾ ਵਗ ਜੀ, ਬਸ ਗੱਲ ਖਤਮ।
ਚੱਲ ਤੂੰ ਮੰਡੀ ਚ ਆ,
ਉਹਦੇ ਖੇਤ ਨਾ ਆ ਜੀ ਮੇਰੇ ਕੋਲੇ, ਮੈਂ ਤੈਨੂੰ ਗੱਲ ਦੱਸਤੀ।
ਮੈਂ ਖੇਤ ਹੀ ਆਉਂਗਾ, ਤੂੰ ਆ ਜੀ ਜਦੋਂ ਮਰਜ਼ੀ ਦੇਖਣਾ।
ਤੈਨੂੰ ਮੇਰਾ ਸਾਲਾ ਉੱਥੇ ਹੀ ਨਾ ਗੱਲ ਜਾ ਵੱਢ ਕੇ ਦੱਬਣਾ ਪੈ ਜੇ। ਕੀ ਵੀਰਾ ਫੜਿਆ ਟੀਮ ਆ ਕਹਿੰਦਾ। ਜੇ ਉੱਥੇ ਆ ਗਿਆ ਇਹ ਫੜੇ ਜਾਵਾਂਗੇ, ਨਹੀਂ ਤਾਂ ਟਰਾਲੀ ਇੱਕ ਅੱਧੀ ਆਸੇ ਪਾਸੇ ਕਰ ਦਿੰਦੇ, ਖਰਚਾ ਨਿਕਲ ਜਾਂਦਾ ਸਾਰਾ।
ਚਲੋ ਉੱਥੇ ਵੀ ਆ ਜੇ, ਕੋਈ ਨਹੀਂ, ਐਂ ਆਉਂਦਾ ਤਾਂ ਹੈ ਨਹੀਂ ਉਹਨੂੰ, ਮੈਨੂੰ ਪਤਾ ਬੁੜੀਆਂ ਨੂੰ ਜਾ ਕੇ ਲੂਤੀ ਲਾਊਗਾ, ਐਂ ਕਹਿੰਦਾ ਸੀ। ਤੇ ਕੁਛ ਨਹੀਂ ਹੁੰਦਾ, ਜੇ ਇਹਨੂੰ ਇਹ ਇੱਥੇ ਮੈਂਬਰ ਸਰਪੰਚ ਇਕੱਠੇ ਕਰੂ, ਉਹਨੂੰ ਵੱਢ ਕੇ ਪਰੇ ਮਾਰਾਂਗੇ। ਜਿਹੜਾ ਆ ਗਿਆ ਦੇਖੀਏ।
ਘੰਟਾ ਹੋ ਗਿਆ ਗਏ ਇਹਨੂੰ, ਅਕੇ ਚਾਹ ਬਣਾ ਦੀ, ਹਲੇ ਤੱਕ ਨਹੀਂ ਮੁੜਿਆ। ਪਤਾ ਨਹੀਂ ਕਿੱਥੇ ਬੈਠਾ ਜਾ ਕੇ, ਫਿਰ ਇੱਥੇ ਤੱਤੀਆਂ ਠੰਡੀਆਂ ਵਰਖੀ ਆਊਗਾ।
ਕੀ ਹੋ ਗਿਆ?
ਕਿੱਥੇ ਗਿਆ ਸੀ? ਘੰਟਾ ਹੋ ਗਿਆ।
ਦੱਸ ਕੇ ਤਾਂ ਗਿਆ, ਮਸ਼ੀਨ ਵਾਲੇ ਕੋਲੇ ਗਿਆ ਸੀ।
ਠੀਕ ਹੈ, ਮਸ਼ੀਨ ਵਾਲੇ ਕੋਲੇ ਗਿਆ ਸੀ। ਅੱਛਾ, ਚਾਹ ਦਾ ਕਹਿ ਕੇ ਆਪ ਉਧਰ ਮੁੜ ਵਗ ਜਾ ਕਰ ਤੇ ਮੁੜ ਕੇ ਆਇਆ ਨਾ ਕਰ।
ਉਹ ਕਿਹੜੀ ਚਾਹ, ਇੱਥੇ ਪਾਣੀ ਦੀ ਘੁੱਟ ਲੰਘਣੀ ਔਖੀ ਹੋਈ ਜਿਹੜੀ ਆ, ਉਹ ਜਗਦੇਵ ਟੱਕਰਾਈ ਬੀਹੀ ਚ।
ਤੇ ਫੇਰ ਕੀ ਹੋਇਆ? ਕੀ ਕਹਤਾ ਉਹਨੇ ਇਹੋ ਜਿਹਾ?
ਕੀ ਕਹਤਾ ਉਹਨੂੰ ਮੈਂ ਕਿਹਾ ਤੂੰ ਮੰਡੀ 'ਚ ਬੈਠ, ਮੈਂ ਉੱਥੇ ਟਰਾਲੀਆਂ ਲੈ ਕੇ ਆਉਣਾ ਭਰ ਕੇ ਝੋਨੇ ਦੀਆਂ।
ਹਾਂ।
ਉਹਦਾ ਗਲ ਪੱਟਣ ਆਇਆ, ਕਹਿੰਦਾ ਐਂ ਕਿਵੇਂ ਮੈਂ ਕੋਲੇ ਖੜੂੰ, ਫਲਾਨਾ ਕਰੂੰ, ਧੌਂਕਾ ਕਰੂੰ।
ਤੂੰ ਤਾਂ ਕਹਿੰਦਾ ਸੀ ਕਿ ਮੈਂ ਜਿਵੇਂ ਕਹੂੰ ਉਹ ਉਵੇਂ ਮੰਨ ਲੂਗਾ।
ਹੁਣ ਨਹੀਂ ਮੰਨਦਾ, ਉਹ ਵੇਲੇ ਟੱਪ ਗਏ। ਉਹ ਮਾਂ ਮਰ ਗਈ ਜਿਹੜੀ ਦਹੀਂ ਨਾਲ ਟੁੱਕ ਦਿੰਦੀ ਸੀ।
ਉਹ ਤੂੰ ਤਾਂ ਐਂ ਕਰਦਾ ਹੁੰਨਾ, ਇੱਥੋਂ ਤਾਂ ਕੁਝ ਹੋਰ ਕਹਿ ਕੇ ਗਿਆ ਸੀ, ਉੱਥੇ ਉਹਦੇ ਮੂਹਰੇ ਬਸ ਬੱਕਰੀ ਬਣ ਗਿਆ ਹੋਵੇਗਾ।
ਬੱਕਰੀ ਕਿਉਂ ਬਣ ਗਿਆ ਹੈਗਾ? ਮੈਂ ਤਾਂ ਐ ਮਾੜਾ ਜਿਹਾ ਐ ਤਰੀ ਜੀ ਸਿੱਟੀ ਸੀ, ਮੈਂ ਕਿਹਾ ਚੱਲ ਸਾਡੇ ਲੈ ਝੋਤੇ ਤੋਂ ਲਿਆਉਣਾ ਝੋਨਾ ਵੱਢ ਕੇ। ਮੈਂ ਕਿਹਾ ਮੰਡੀ 'ਚ ਬੈਠ, ਕਹਿੰਦਾ ਕਿਹੜੇ ਝੋਨੇ ਝਾਨੇ ਉੱਥੇ ਆਉਣਾ, ਕਹਿੰਦਾ ਉਹ ਟਾਈਮ ਗਏ, ਉਹ ਵੀ ਮੈਨੂੰ ਐਂ ਕਹਿੰਦਾ ਸੀ।
ਅੱਛਾ।
ਮੈਂ ਕਿਹਾ ਯਾਰ ਤੂੰ ਖੇਤ ਨਾ ਬਣੀ, ਫਿਰ ਝੋਨਾ ਤਾਂ ਮੈਂ ਹੀ ਵੱਢੂੰਗਾ। ਕਹਿੰਦਾ ਮੈਂ ਸਰਪੰਚ ਕੋਲ ਜਾਊਂ।
ਫਿਰ ਹੁਣ ਕਿਵੇਂ ਹੋਊਗੀ? ਕੀ ਗੱਲ ਬਣੂਗੀ? ਐਂ ਤਾਂ ਲੋਟ ਹੀ ਨਹੀਂ ਆਉਣੀ ਕਹਾਣੀ।
ਕਹਾਣੀ ਦਾ ਮੈਨੂੰ ਤਾਂ ਲੱਗਦਾ ਤੇਰਾ ਰਾਣੀ ਹਾਰ ਜਾ ਗਿਆ ਐਤਕੀ।
ਮੈਨੂੰ ਨਹੀਂ ਪਤਾ, ਮੈਂ ਤੈਨੂੰ ਦੱਸਤਾ ਵੀ ਕਿਵੇਂ ਮਰਜ਼ੀ ਕਰ, ਮੈਨੂੰ ਮੇਰੀ ਚੀਜ਼ ਚਾਹੀਦੀ ਹੈਗੀ।
ਤੈਨੂੰ ਤਾਂ ਚੀਜ਼ ਚਾਹੀਦੀ ਆ, ਹੁਣ ਮੈਂ ਇਹਨੂੰ ਧਮਕੀ ਤਾਂ ਦੇ ਆਇਆ, ਕੀ ਪਤਾ ਉੱਥੇ ਆ ਜੇ ਖੇਤ, ਹੁਣ ਉੱਥੇ ਵੱਡਾ ਟੁੱਕੀ ਨੂੰ ਵੀ ਥਾਂ ਹੋਊ।
ਆਪੇ ਆਪਦਾ ਹੱਲ ਕਰ, ਭਾਵੇਂ ਉਹਨੂੰ ਪਿਆਰ ਨਾਲ ਮਨਾ ਤੇ ਭਾਵੇਂ ਗੁੱਸੇ ਨਾਲ ਮਨਾ।
ਲੈ ਆ ਕੇ ਪਿਆਰ ਨਾਲ ਮਨਾਏ, ਗੁੱਸੇ ਨਾਲ। ਚੱਲ ਕੋਈ, ਚਾਹ ਕਿੱਥੇ ਆ? ਤੂੰ ਮੈਨੂੰ ਘੁੱਟ ਚਾਹ ਪਿਆ ਤੇ ਮੈਂ ਜਾਵਾਂ ਉਧਰ, ਟਰਾਲੀ ਪੁੱਛੀ ਹੋਈ ਆ ਕਿਸੇ, ਟਰਾਲੀ ਪਾ ਕੇ ਲਿਆਉਂਗਾ।
ਆ ਜਾ, ਆ ਜਾ ਕਿਰਾਂ।
ਪਤਾ ਨਾ ਲੱਗੇ ਕਿਸੇ ਨੂੰ ਵੀ ਇਹੋ ਜਿਹਾ ਕੰਮ ਕਰਨਾ, ਕਿਤੇ ਬੜਾਈ ਮਾਰਦੇ ਮੁੜ ਕੇ ਗੋਲਾ ਬਣ ਜਾਣਾ ਹੁੰਦਾ ਤੇਰੇ ਵੀ ਰਾਣੀ ਹਾਰ ਲਿਆਉਂਗੀ, ਪਹਿਲਾਂ ਹੀ ਲੱਗ ਜੇ।
ਆਹ ਦੇਖ ਲੈ, ਖਾ ਲਓ ਮੁੱਲ ਦੀਆਂ ਸਬਜ਼ੀਆਂ। ਦੇਖ ਲੈ ਜੀਤੋ, ਜਦੋਂ ਆਪਣਾ ਬਾਪੂ ਹੁੰਦਾ ਸੀ, ਕਦੇ ਲੈਤੀ ਸੀ ਮੁੱਲ ਦੀ ਸਬਜ਼ੀ?
ਲੈ ਹੁਣ ਅਖਿਆਈ ਮੰਨਦੇ ਆ ਇਸ ਚੀਜ਼ ਦੀ, ਹੁਣ ਉਹੀ ਗੱਲ ਖੇਤ ਜਾਣ ਤੋਂ ਤਾਂ ਟਲਦੇ ਰਹਿੰਦੇ ਆ।
ਉਹੀ ਗੱਲ ਹੈ ਨਾ ਵੀ ਕੱਖ ਕੱਢਣੇ ਪੈਣਗੇ ਸਬਜ਼ੀ ਚੋਂ।
ਹਾਂ,
ਮੁੱਲ ਦੀਆਂ ਲੈ ਲੈ ਖਾਈ ਚੱਲੋ, ਕੋਈ ਆਪਦੀ ਸਿਹਤ ਦਾ ਨਹੀਂ ਕੋਈ ਧਿਆਨ, ਕੋਈ ਹੋਰ ਨਹੀਂ ਭਾਈ।
ਪਹਿਲਾਂ ਨਾ ਭੂਆ, ਮੇਰਾ ਦਾਦਾ ਹੁੰਦਾ ਸੀ ਨਾ ਜਿਹੜਾ, ਕੱਲੀ ਚਾਹ ਪੱਤੀ ਲਿਆਉਂਦਾ ਹੁੰਦਾ ਸੀ ਬਾਜ਼ਾਰੋਂ, ਹੋਰ ਕੋਈ ਚੀਜ਼ ਮੁੱਲ ਦੀ ਨਹੀਂ ਸੀ ਆਉਂਦੀ ਬਾਹਰੋਂ।
ਹੁਣ ਤਾਂ ਭਾਈ ਕੁੱਲ ਚੀਜ਼ ਮੁੱਲ ਦੀ ਐ। ਹੁਣ ਤਾਂ ਉਹੀ ਗੱਲ ਆਹ ਪਾਲਕ ਬਾਥੂ ਦੀ ਕੀ ਗੱਲ ਐ, ਇਹ ਵੀ ਲੈ ਮੁੱਲ ਦੀ ਐ। ਹੈਂ,
ਉਹੀ ਤਾਂ ਗੱਲ ਹੈ, ਕਰਨ ਤੋਂ ਟਲਦੇ ਆ ਭੜੀਏ। ਜੇ ਦੋ ਓੜੇ ਉੱਥੇ ਕੱਢ ਦੇਣ ਤਾਂ ਸਬਜ਼ੀ ਮੁੱਕੇ ਹੀ ਨਾ, ਇੱਕ ਦੂਜੇ ਕੰਨੀ ਝਾਕਦੇ ਰਹਿੰਦੇ ਆ ਇਹ।
ਕੋ ਐਸ ਵਾਰੀ ਕਹਿ ਦਾਂਗੇ ਮੰਮੀ ਵੀ ਮਾੜਾ ਮੋਟਾ ਸਬਜ਼ੀਆਂ ਵੀ ਲਾ ਲੈਣ ਖੇਤ।
ਹੋਰ ਕੀ ਹੈਗਾ, ਸ਼ਰਮ
ਹੂੰ।
ਸਰੀਕਿਆਂ 'ਚ ਤਾਂ ਕੰਮ ਨਹੀਂ ਹੁੰਦਾ।
ਆਉਂਦੀ ਆ ਸੱਚੀ।
ਇੱਕ ਤਾਂ ਨਾ ਸਾਡੇ ਕਲੇਸ਼ ਨੇ ਘਰੇ ਲੈ ਲਿਆ ਸੀ, ਹੁਣ ਐ ਨਹੀਂ ਪਤਾ ਹੈਗਾ ਸਬਜ਼ੀਆਂ ਬੀਜੀਏ ਨਾ ਬੀਜੀਏ, ਉਧਰੋਂ ਉਹ ਮਨਾ ਕਰ ਦੇਣਾ, ਸਿਆਪਾ ਹੀ ਪਿਆ ਰਹਿੰਦਾ।
ਉਹੀ ਤਾਂ ਕਹੀ ਜਾਂਦੀ ਆ ਵੀ ਸਰੀਕੇ ਕਰਦੇ ਆ ਇੱਕ ਦੂਸਰੇ ਦੇ।
ਚਲਾ ਜੇ ਕੋਈ ਨਿਬੇੜਾ ਹੋ ਜੇ ਤਾਂ ਆਪੋ ਆਪਣਾ ਕਰਨ ਨਾ ਕਰਨ, ਠੀਕ ਹੈ ਨਾ। ਚੱਲ ਕੇਰਾਂ ਤਾਂ ਹੁਣ ਨਾ ਸੱਚੀ ਸੁੱਖ ਸਾਂਦ ਆ, ਮੇਰੇ ਤਾਂ ਬਾਹਲਾ ਚਾਰ ਕੁ ਦਿਨ ਤਾਂ ਬਾਹਲਾ ਕਸਮਾਨ ਪਿਆ, ਬਾਹਲਾ ਚਿੱਤ ਉਹ ਕਰਦਾ ਸੀਗਾ।
ਹੋਰ ਮੈਨੂੰ ਤਾਂ ਆਪ ਐ ਹੋਇਆ ਪਿਆ ਵੀ ਚੱਲ ਹੁਣ ਟਿਕ ਟਕਾ ਜੀ ਹੋਈ ਐ।
ਹਾਂ, ਇੱਕ ਆਹ ਵੱਡੀ ਬੀਬੀ ਜੀ ਨੇ ਆ ਕੇ ਤਾਂ ਉਦੋਂ ਵੀ ਉਹ ਕਰਤਾ ਸੀਗਾ।
ਆ।
ਪਾਣੀ ਲੈ ਕੇ ਆਵਾਂ ਜੀ?
ਇਹ ਕਿੱਧਰ ਨੂੰ ਜਾਂਦਾ ਭੱਜਿਆ?
ਇਹ ਗੱਲ ਹੀ ਨਹੀਂ ਸੁਣਦਾ ਗਾ, ਬੁੜਬੁੜ ਕਰਦਾ ਜਾਂਦਾ ਇਕੱਲਾ ਹੀ।
ਬਾਹਰੋਂ ਹੀ ਭਖਿਆ ਆਇਆ, ਕਿਸੇ ਨਾਲ ਲੜਨਾ ਪਿਆ ਹੋਵੇ ਕਿਸੇ ਨਾਲ।
ਭੁੱਲ ਗਿਆ ਹੋਊ ਕੁਛ ਘਰੇ। ਹਾਂ, ਲੜਨਾ ਤਾਂ ਇਹਨੇ ਕਿਹਦੇ ਨਾਲ ਹੈ?
ਲੈ ਦੇਖ ਲੈ।
ਬੂ ਮੈਂ ਮਰ ਜਾ। ਕਿੱਧਰ ਚੱਲੇ ਤੁਸੀਂ? ਇੱਧਰ ਆਓ।
ਝੋਨਾ ਵੱਢੂਗਾ ਮੈਂ।
ਓਹੋ, ਕਿੱਧਰ ਜਾ ਰਹੇ ਹੋ ਤੁਸੀਂ?
ਕਹਿੰਦਾ ਝੋਨਾ ਵੱਢੂਗਾ ਜਾ ਕੇ, ਐਂ ਕਿਵੇਂ ਝੋਨਾ ਵੱਢੂਗਾ ਸਾਲਾ ਲੱਗਦਾ ਉਹ।
ਓਹੋ,
ਕੀ ਗੱਲ ਕੀ ਹੋਈ ਹੈ ਪੁੱਤ?
ਗੱਲ ਕੀ ਹੋਣੀ ਆ, ਜਾ ਕੇ ਕਹਿੰਦਾ ਝੋਨਾ ਵੱਢਦਾ, ਮੈਂ ਵਢਾਉਣਾ ਝੋਨਾ ਨੂੰ, ਮੈਂ ਤਾਂ ਨਾ ਖੜਦਾ
ਮੇਰੀ
ਫਿਰ ਐਂ ਡੰਗ
ਟਰਾਲੀਆਂ।
ਸੁਣ, ਗੱਲ ਤਾਂ ਸੁਣ ਲੈ।
ਹਾਂ,
ਬਹਿ ਕੇ ਗੱਲ ਕਰਦੇ ਹੁੰਦੇ।
ਆਈ ਨੀ ਗੱਲ ਹੁੰਦੀ ਹੁੰਦੀ, ਟਿਕਾ ਨਾਲ ਗੱਲ ਕਰਦੇ ਹੁੰਦੇ ਆ।
ਟਿਕਾਣਾ ਕੀ, ਬਹੁਤ ਟਾਈਮ ਹੋ ਗਿਆ ਹੁਣ, ਸਿਰ ਉੱਤੋਂ ਦੀ ਪਾਣੀ ਲੰਘ ਗਿਆ ਜਮਾ, ਹੁਣ ਨਹੀਂ ਛੱਡਦਾ ਮੈਂ।
ਤੇ ਫਿਰ ਆ ਸੋਟੋ ਸੋਟੀ ਹੋ ਕੇ ਕਿਹੜਾ ਹੁਣ ਸੁਧਰ ਜੂ ਸਭ ਕੁਛ?
ਹਾਂ,
ਛੱਡ ਦੋ ਇਹਨੂੰ।
ਸੁਧਰਦਾ ਕਿਉਂ ਨਹੀਂਗਾ? ਐਂ ਸੁਧਰੂਗਾ, ਹੁਣ ਨਹੀਂ ਸੁਧਰਦਾ ਹੁਣ ਉਹ।
ਟਿਕਾ ਨਾਲ ਗੱਲ ਕਰ ਲੈ, ਉਹ ਤਾਂ ਭਾਲਦੇ ਹੀ ਇਹ ਕੁਛ ਜਲੂਸ ਕੱਢਣਾ।
ਭਾਲਦੇ ਨਹੀਂ। ਮੈਂ ਹੁਣ ਦੇਖ ਲੈ, ਕਹਿੰਦਾ ਜਾ ਕੇ ਮੈਂ ਝੋਨਾ ਵੱਢਦਾ, ਕਹਿੰਦਾ ਆ ਜੀ ਖੇਤ ਖੂਤ ਨਾ ਆ ਜੀ, ਕਹਿੰਦਾ ਲੈ।
ਚੱਲ ਤੂੰ ਉੱਧਰ ਬੈਠ ਚੱਲ ਕੇ,
ਹਾਂ,
ਕੋਈ ਨਾ, ਬਹਿ ਕੇ ਗੱਲ ਕਰ ਲਾਂਗੇ।
ਚੱਲ ਬੈਠ।
ਕੀ ਬਹਿ ਕੇ ਗੱਲ ਕਰ, ਮੈਂ ਕਿਹਾ ਛੱਡੋ, ਮੈਂ ਕਰਕੇ ਆਵਾਂ
ਉਹ
ਤੂੰ ਬੈਠ
ਹਿਸਾਬ।
ਨਹੀਂ ਨਹੀਂ ਨਹੀਂ, ਬਹਿ ਜਾਓ।
ਇੱਥੇ ਬੈਠ, ਕਰਨੀ ਪਰ ਇਹਨੂੰ ਪ੍ਰਾਂਤ ਦੀ। ਐਵੇਂ ਨੀ ਉਹ ਕਰੀਦਾ ਹੁੰਦਾ ਕਿਸੇ ਦੇ ਮਗਰ ਲੱਗ ਕੇ।
ਕਰੀਦਾ ਕਿਉਂ ਨਹੀਂ? ਹੁਣ ਜਮਾ ਸਿਰ ਤੋਂ ਪਾਣੀ ਲੰਘ ਗਿਆ ਮੈਂ, ਹੁਣ ਮੈਂ ਕੀ ਕਰਾਂ? ਕਹਿੰਦਾ ਆ ਕੇ ਖੇਤ ਖੂਤ ਨਾ ਆ ਜੀ, ਕੁੱਟੂਗਾ ਕਹਿੰਦਾ ਮੈਂ ਤੈਨੂੰ ਲੈ।
ਫਿਰ ਲੜਾਈ ਕੋਈ ਹੱਲ ਹੈ?
ਲੈ ਦੱਸ ਭੂਆ,
ਹਾਂ,
ਦੱਸ, ਐ ਲੜਾਈਆਂ ਮੁੱਲ ਲੈਂਦੇ ਫਿਰਦੇ ਆ।
ਦੇਖ ਲੈ ਭੂਆ,
ਪਹਿਲਾਂ ਮੈਨੂੰ ਕਹਿੰਦਾ ਮੰਡੀ 'ਚ ਆ ਜਾ, ਮੈਂ ਝੋਨਾ ਕਿਉਂ ਬਈ? ਅੱਛਾ ਠੰਡ ਮਰਨ ਨੂੰ ਮੈਂ ਉੱਥੇ ਮੱਛਰ ਮੈਨੂੰ ਖਾਵੇ, ਅੱਛਾ ਤੋਲਣ ਵੇਲੇ ਪੈਸੇ ਪਾਉਣ ਵੇਲੇ ਤੂੰ ਜੇਬ 'ਚ।
ਸ਼ਰਮ ਨਹੀਂ ਆਉਂਦੀ ਹੈਗੀ ਇਹਨੂੰ।
ਉਹ ਤਾਂ ਨਾ
ਅੱਜ ਤੱਕ ਕਦੇ ਖੇਤ 'ਚ ਵੜਿਆ ਨਹੀਂ ਤੀ ਭੂਆ ਇਹ, ਇਹਨੂੰ ਪਤਾ ਨਹੀਂ ਸੀਗਾ ਵੀ ਰੇਹਾਂ ਸਪਰੇਹਾਂ ਕਿੱਥੋਂ ਆਉਂਦੀਆਂ ਨੇ ਕਿੱਥੋਂ ਨਹੀਂ। ਹੁਣ ਦੇਖ ਲੈ ਵੱਡਾ ਆ ਗਿਆ ਫਸਲ ਵੱਢਣ ਵਾਲਾ, ਸ਼ਰਮ ਨਹੀਂ ਆਉਂਦੀ ਇਹਨੂੰ।
ਜੇ ਮੈਂ ਆਖਿਆ ਵੀ ਭਾਈ ਝੋਨਾ ਹਜੇ ਹਰੇ ਖੜੇ ਆ ਵਿੱਚ ਦਾਣੇ, ਹਜੇ 10 ਦਿਨ ਆਊ 26 ਝੋਨਾ ਨਾ, ਕਹਿੰਦਾ ਉਹ ਤਾਂ ਡਿੱਗਿਆ ਪਿਆ, ਜੇ ਪਤਾ ਹੋਊ ਫੇਰ ਹੀ ਵੱਢੂਗਾ। ਲੈ ਹੁਣ ਆ ਕੇ ਮੈਂ ਤਾਂ ਵੱਢਦਾ, ਤੂੰ
ਦੇਖ ਲੈ
ਚੱਲ,
ਆਊ ਨਾ ਜਾਈਂ ਖੇਤ, ਦੇਖ ਲਾਂਗੇ ਕਹਿੰਦਾ।
ਜੀਤੋ, ਰਹਿੰਦੇ ਨਹੀਂ ਭਾਈ ਉਹ ਗੱਲਾਂ ਤੇ ਜਿਹੜੀ ਜ਼ਬਾਨ ਕੀਤੀ ਹੈ ਸਰਪੰਚ ਦੇ ਮੂੰਹ ਤੇ।
ਮੈਂ ਤਾਂ ਤੈਨੂੰ ਪਹਿਲਾਂ ਹੀ ਕਹੀ ਜਾਂਦੀ ਵੀ ਉਹ ਕਿੱਥੇ ਇਹੋ ਜਿਹੇ ਤਾਂ ਉਹਨਾਂ ਦੇ ਮਨ 'ਚ ਹੀ ਹੈ ਨਹੀਂਗਾ, ਉਹ ਤਾਂ ਲੜਾਈਆਂ ਮੁੱਲ ਭਾਲਦੇ ਫਿਰਦੇ ਨੇ।
ਫਿਰ ਹੁਣ ਭਾਈ ਮੇਰਾ ਵੀ ਆਰ ਪਰਿਵਾਰ ਹੈ, ਮੈਂ ਸਾਰੀ ਉਮਰ ਕਿੱਥੋਂ ਖਵਾ ਦਿਆਂ ਉਹਨਾਂ ਨੂੰ? ਮਰਵਾਉਣਾ ਤਾਂ ਨਹੀਂ ਮੈਂ ਆਪਦਾ ਜਵਾਕ।
ਨਾਲੇ ਤੂੰ ਕਮਲਾ ਕਿਉਂ ਹੋਇਆ ਹੈਗਾ ਹੈ? ਐਵੇਂ ਉੱਥੇ ਲੜਾਈ ਲੈ ਕੇ ਬਹਿ ਜਾਏਗਾ, ਜੇ ਕਿਤੇ ਤੇਰੇ ਸਿਰ 'ਚ ਮਾਰੀ ਡਾਂਗ ਹੈ, ਸਾਨੂੰ ਵਕਤ ਖੜਾ ਕਰ ਦੇਗਾ ਤੂੰ।
ਉਹੀ ਤਾਂ ਗੱਲ ਹੈਗੀ।
ਮੈਂਬਰਾਂ ਸਰਪੰਚਾਂ 'ਚ ਬਹਿ ਕੇ ਗੱਲ,
ਦੇਖੀ ਜਾਊ ਭੂਆ, ਨਿਬੜੂ ਪਰਾਂ, ਇੱਕ ਦਾ ਤਾਂ ਨਿਬੜੂ, ਜਾਂ ਤਾਂ ਮੈਂ ਮਰ ਜੂ ਜਾਂ ਉਹ ਮਰ ਜੂਗਾ।
ਐ ਕਿਵੇਂ
ਐਵੇਂ ਕਿਵੇਂ ਆਹ
ਆਹੋ
ਹਾਂ,
ਮਰ ਜਾਏਗਾ ਹੈ?
ਹਾਂ, ਐ ਵੰਡੀਆਂ ਪਾਉਂਗੇ ਤੁਸੀਂ ਮਾਰ ਮਰਾਈ ਕਰਕੇ।
ਹਾਂ,
ਮਾੜੇ ਮੋਟੇ ਜੇ ਉਹ ਬੇਅਕਲ ਹੈ, ਆਪ ਤਾਂ ਅਕਲ ਤੋਂ ਕੰਮ ਲੈ ਲਓ।
ਉਹ ਤਾਂ ਚਾਹੁੰਦੇ ਹੀ ਇਹ ਕੁਛ ਹੈ।
ਉਹ ਤਾਂ ਚਾਹੁੰਦੇ ਹੀ ਇਹੀ ਕੁਛ ਹੈ, ਸਹੀ ਗੱਲ ਹੈ।
ਉਹਨੇ ਤਾਂ ਭਾਈ ਕਹਿਣਾ ਹੀ ਹੈ।
ਚਾਹੁੰਦਾ ਤਾਂ ਫਿਰ ਕਰਦਾ ਨੇ ਆ।
ਹਾਂ
ਹਾਂ,
ਹਾਂ, ਉਹ ਤਾਂ ਐਂ ਕਹਿੰਦੇ ਹੀ ਆ, ਸਮਾਂ ਕੋਈ ਸਿਲਸਿਲਾ ਛਿੜੇ ਤਾਂ ਸਭ ਕੁਝ ਸਾਡੇ ਹੱਥ 'ਚ ਫੇਰ ਆਵੇ।
ਹਾਂ, ਅਖੇ ਉਹਨੇ ਤਾਂ ਲੂੰ ਕਰਨਾ ਨਹੀਂ, ਡੱਕਾ ਤੋੜਨਾ ਨਹੀਂ, ਤੇਰੇ ਤੋਂ ਭਾਲਦਾ ਸਾਰਾ ਕੁਛ, ਹੁਣ ਕਰਨਾ ਪੈ ਗਿਆ ਕੰਮ।
ਹਾਂ, ਤੂੰ ਮੇਰੀ ਗੱਲ ਸੁਣ, ਬੋਲਣ ਦੀ ਲੋੜ ਨਹੀਂ, ਐਵੇਂ ਨਾ ਬਲੱਡ ਵਧਾਈ ਚੱਲ। ਆਪਾਂ ਸਰਪੰਚ ਨਾਲ ਗੱਲ ਕਰਦੇ ਆਂ। ਨਾਲੇ ਉਹਦੇ ਉਹ ਮੈਨੂੰ ਕਹਿ ਕੇ ਗਿਆ ਵੀ ਭਾਈ ਝੋਨੇ ਤੇ ਨਿਬੇੜਾ ਕਰਾਂਗੇ ਤੁਹਾਡਾ।
ਹਜੇ ਮੈਨੂੰ ਸੱਚ ਕਹਿੰਦਾ ਸਰਪੰਚ ਕੋਲੇ ਤੂੰ ਕੀ ਲੈਣ ਵਗ ਗਿਆ? ਕਹਿੰਦਾ ਮੈਂ ਤਾਂ ਨਹੀਂ ਬਣਦਾ, ਕਰ ਲਈ ਜਿਹੜਾ ਕੋਈ ਕਹਿੰਦਾ, ਸਰਪੰਚ ਕੀ ਕਰ ਲੂ ਕਹਿੰਦਾ ਮੇਰਾ।
ਬੇ ਬੇ ਪੁੱਤ, ਉਹਦੇ ਕਹਿਣ ਨਾਲ ਕੁਛ ਨਹੀਂ ਹੁੰਦਾ, ਜਿਹੜਾ
ਲੈ ਪੰਚਾਇਤ ਤੋਂ ਵੀ ਨੀ ਡਰਦਾ ਤਾਂ।
ਹਾਂ,
ਤੇਰਾ ਹੱਕ ਹੈ ਤੈਨੂੰ ਦਬਾਉਣਗੇ ਚਾਰ ਸਿਆਣੇ ਬੰਦੇ।
ਮੰਮੀ
ਜਦੋਂ ਸਰਪੰਚ ਨੇ ਗੱਲ ਕੀਤੀ ਹੈ ਚੰਗੀ ਭਲੀ।
ਹੁਣ ਤਾਂ ਨਾ
ਕੋਈ ਨਹੀਂ, ਇਹਨਾਂ ਦਾ ਡੰਡਾ ਗੁਰੂ ਆ, ਠੀਕ ਆ, ਜਿੰਨਾ ਚਿਰ ਇਹਨਾਂ ਦੇ ਲੱਗਦੇ ਨਹੀਂ ਓਨਾ ਚਿਰ ਹਟਦੇ ਨਹੀਂ ਇਹ ਵਕਤਾਂ ਕਰਨ।
ਤੂੰ ਰਹਿਣ ਦੇ ਪੁੱਤ ਇਹੋ ਜਿਹੇ ਪੰਗਿਆਂ ਨੂੰ। ਜਾਂ ਤੂੰ ਇਹਨੂੰ ਪਾਣੀ ਧਾਣੀ ਪਿਆ ਜਾ, ਲੈ ਜਾ ਕਹਾਂ, ਜਾਂ ਚਾਹ ਪੀ ਲੈ, ਮੈਂ ਜਾ ਕੇ ਆਉਣੀ। ਮੈਂ ਕਹਿੰਦੀ ਆ ਸਰਪੰਚ ਨੂੰ ਸੱਦ ਕੇ ਲਿਆਉਣੀ ਆ।
ਮੈਂ ਕਹਿੰਦਾ ਮੈਨੂੰ ਜਾਇਆ ਹੁੰਦੇ ਮਾਂ, ਨਾ ਰੋਕੋ ਤੁਸੀਂ ਮੈਨੂੰ।
ਲੜਾਈਆਂ 'ਚ ਕਿਸੇ ਨੇ ਕੁਛ ਖੱਟਿਆ ਹੈਗਾ? ਕੀ ਫਾਇਦਾ ਆਹ ਗੱਲਾਂ ਦਾ? ਮੰਮੀ ਜੀ, ਆ ਪਾਣੀ ਨਾ ਸਿਰ ਤੋਂ ਉੱਤੋਂ ਲੰਘਦਾ ਜਾਂਦਾ। ਹੁਣ ਤੁਸੀਂ ਨਾ ਕੁਛ ਨਾ ਕੋਈ ਹੱਲ ਕਰੋ, ਸਰਪੰਚ ਨਾਲ ਗੱਲ ਕਰੋ, ਬਿਠਾਓ ਭਾਈ ਪੰਚਾਇਤ 'ਚ ਇਹਨਾਂ ਨੂੰ, ਐ ਨਹੀਂ ਇਹ ਟਲਦੇ।
ਹੁਣ ਦੱਸ ਮਾਂ ਕਿਵੇਂ ਕਰਗੇ?
ਹੁਣ ਭਾਈ ਗੱਲ ਤਾਂ ਸਰਪੰਚ ਨਾਲ ਹੀ ਕਰਨੀ ਪਊਗੀ ਹੈ।
ਹੋਰ
ਹੁਣ ਆਪਾਂ ਨੂੰ ਕਿੱਥੇ ਥੜੇ ਤੂੰ ਲੱਗਣ ਦਿੰਦੇ ਆ ਉਹ?
ਨਾ ਨਾ, ਸਰਪੰਚ ਬਿਨਾਂ ਨਹੀਂ ਗੱਲ ਲੋਟ ਆਉਣੀ। ਸਰਪੰਚ ਕੋਲ ਜਾ ਕੇ ਉਹਦੇ ਨਾਲ ਗੱਲ ਕਰੋ।
ਮੈਂ ਤੈਨੂੰ ਬਥੇਰਾ ਪਿੱਟੀ ਸੀ ਵੀ ਮੁੰਡਿਆ ਤੂੰ ਪਹਿਲਾਂ ਹੀ ਵਿਆਹ ਤੋਂ ਕਿਨਾਰਾ ਕਰ ਲੈ ਇਹਨਾਂ ਨਾਲ, ਤੂੰ ਮੰਨਿਆ ਨਹੀਂ। ਮੇਰੇ ਰਿਸ਼ਤੇਦਾਰ, ਮੇਰੇ ਨੇੜੇ ਦੇ, ਮੇਰੇ ਫਲਾਨੇ, ਮੇਰੇ ਧਿਉਂਕੇ, ਆਹ ਦੇਖ ਲਾ ਜਰਦੇ ਆ ਤੈਨੂੰ ਹੁਣ।
ਮਾਂ ਆਪਾਂ ਤਾਂ ਯਕੀਨ ਕਰਿਆ, ਆਪਾਂ ਨੂੰ ਕੀ ਪਤਾ ਸੀ ਐਡਾ ਭਰੋਸਾ ਤੋੜ ਦੇਣਗੇ ਹੁਣ ਉਹ।
ਤੋੜ ਦੇਣਗੇ ਭਰੋਸਾ, ਸ਼ਰੀਕ ਤਾਂ ਸ਼ਰੀਕ ਹੀ ਹੁੰਦਾਗਾ।
ਅਗਲਿਆਂ ਨੇ ਤਾਂ ਤੋੜਤਾ ਭਰੋਸਾ ਫਿਰ।
ਹਾਂ,
ਤੁਸੀਂ ਐ ਕਰੋ ਜੀ, ਹੁਣ ਤੁਸੀਂ ਜਾ ਕੇ ਨਾ ਸਰਪੰਚ ਨਾਲ ਗੱਲ ਕਰਿਓ।
ਚੱਲ ਮੈਂ ਜਾਨਾਗਾ ਫਿਰ, ਮੈਂ ਸਰਪੰਚ ਕੋਲ ਜਾ।
ਹਾਂ, ਹੁਣ ਲੜਨ ਨਾ ਪੈ ਜਿਓ ਉਹਦੇ ਨਾਲ।
ਇਹ ਇਕੱਲੇ ਨੂੰ ਨਹੀਂ ਮੈਂ ਤੋਰਦੀ ਭਾਈ, ਕੀ ਪਤਾ ਰਾਹ ਚ ਉਹਦਾ ਫੇਰ ਆ ਜੇ।
ਕੋਈ ਨਹੀਂ ਆਉਂਦਾ, ਐ ਤਾਂ ਖਾ ਨਾ ਜਾਵੇ, ਜੇ ਆਜੂ ਤਾਂ ਫਿਰ ਆ ਜੇ।
ਚੱਲ ਆਪਾਂ ਚੱਲਦੇ ਆਂ।
ਹਾਂ,
ਨਹੀਂ ਨਹੀਂ, ਤੂੰ ਨਾਲ ਵਗ ਜਾ। ਮੇਰੀ ਗੱਲ ਸੁਣ, ਜਾਇਓ ਦੋਨੇ ਮਾਂ ਪੁੱਤ ਸਰਪੰਚ ਕੋਲ।
ਉਹ ਭੂਆ ਬੁੜੀਆਂ ਥੋੜੀ ਗੱਲ ਕਰਨੀਆਂ ਹੁੰਦੀਆਂ, ਹੁਣ ਸਰਪੰਚ ਨਾਲ ਮੈਨੂੰ ਹੀ ਗੱਲ ਕਰਨੀ ਪਊਗੀ।
ਬੇ ਪੁੱਤ, ਗੱਲ ਨਾ ਕਰੂਗੀ, ਤੇਰੇ ਨਾਲ ਵਗ ਜੂਗੀ, ਬਾਹਰ ਚ ਖੜ ਜੂਗੀ।
ਨਹੀਂ ਇਕੱਲੇ ਨੂੰ ਤਾਂ ਨੀ ਮੈਂ ਜਾਣ ਦਿੰਦੀ। ਚੱਲ ਗੱਲ ਤੂੰ ਆਪੇ ਕਰ ਲਈ, ਚੱਲ ਮੈਂ ਤੇਰੇ ਨਾਲ ਚੱਲਦੀ ਆਂ, ਖੜਾ ਹੋ।
ਨਹੀਂ ਮਾਂ ਤੂੰ ਬਹਿ ਜਾ, ਕੋਈ ਨਹੀਂ ਐ ਮੈਂ ਕਮਲਾ ਨਹੀਂ ਲੜਦਾ ਮੈਂ ਕਿਸੇ ਨਾਲ।
ਨਹੀਂ ਨਹੀਂ, ਮੈਨੂੰ ਨਹੀਂ ਯਕੀਨ, ਚੱਲ।
ਬਸ ਮੈਂ ਆ ਗਿਆ ਘਰੋਂ, ਚੱਲ ਪਿਆ ਆਉਣਾ।
ਅੱਛਾ ਜੀ, ਹੋਰ ਠੀਕ ਆ ਜੀ?
ਹਾਂ ਅੱਛਾ ਹੈ ਭਾਈ।
ਸਤਿ ਸ੍ਰੀ ਅਕਾਲ ਬਾਈ।
ਹਾਂ ਕਿਵੇਂ ਜਗਦੇਵ,
ਕਿਵੇਂ ਕੀ ਚਾਚਾ, ਅੱਜ ਫੇਰ ਘੇਰ ਲਿਆ ਮੈਨੂੰ। ਮੈਨੂੰ ਕਹਿੰਦਾ ਕਿ ਮੈਂ ਝੋਨਾ ਵੱਢ ਕੇ ਲਿਆਉਣਾ, ਕਰ ਲੈ ਜਿਹੜਾ ਕੁਛ ਕਰਨਾ ਤੂੰ।
ਕਿਹਨੇ ਘੇਰ ਲਿਆ?
ਕੁਲਦੀਪ ਨੇ, ਹੋਰ ਕਿਹਨੇ?
ਬੇ ਭਾਈ ਰਾਹ ਰੂਹ ਚ ਲੜ ਪਏ ਇਹ, ਹੁਣ ਰੱਬ ਜਾਣਦਾ ਵੀ ਉਹਨੇ ਕੀ ਕਿਹਾ ਤੇ ਕੀ ਨਹੀਂ।
ਤੇ ਤੁਹਾਨੂੰ ਤੇ ਝੋਨਾ ਆ ਵੀ ਗਿਆ ਤੁਹਾਡਾ?
ਆ ਕੀ ਗਿਆ ਚਾਚਾ, ਝੋਨਾ ਤਾਂ ਹਜੇ ਆਉਂਦਾ ਨਹੀਂ ਸੀਗਾ, ਹਜੇ ਝੋਨਾ ਆਇਆ ਵੀ ਨੀ, ਵਿੱਚ ਹਰੇ ਦਾਣੇ ਖੜੇ ਹੈਗੇ, ਠੀਕ ਹੈ, ਕਾਲਾ ਹੋਇਆ ਬੈਠਾ। ਮੈਨੂੰ ਕਹਿੰਦਾ ਕਿ ਆ ਜੀ ਉੱਥੇ। ਪਹਿਲੀ ਗੱਲ ਤਾਂ ਜਦੋਂ ਝੋਨਾ ਵੱਢਣਾ ਆਪਾਂ ਤੜਕੇ ਦੱਸਦੇ ਹਾਂ, ਠੀਕ ਹੈ।
ਠੀਕ ਹੈ।
ਹੁਣ ਤੂੰ ਐਂ ਲੱਗਦਾ ਵੀ ਦੁਪਹਿਰਾ ਹੋਇਆ ਪਿਆ, ਦੁਪਹਿਰੇ ਦੱਸਿਆ ਮੈਨੂੰ। ਮੈਨੂੰ ਕਹਿੰਦਾ ਕਿ ਆ ਜੀ ਉੱਥੇ ਝੋਨਾ ਵੱਢਦਾ ਮੈਂ, ਠੀਕ ਹੈ।
ਉਹ ਕਈ ਵਾਰ ਐਂ ਹੁੰਦਾ ਥੋੜ੍ਹਾ ਕਣਾ ਆਇਆ ਹੁੰਦਾ, ਉਹ ਨਾ ਵੱਢਦੇ ਹੋਣਾ
ਮੈਨੂੰ ਉਹ ਤਾਂ ਠੀਕ ਹੈ ਚਾਚਾ, ਵੱਢਣਾ ਤਾਂ ਹੁਣ ਮੈਨੂੰ ਵੀ ਪਤਾ ਵੀ ਅੱਧਾ ਆਇਆ ਪਿਆ ਹੈਗਾ। ਤੇ ਮੈਨੂੰ ਕਹਿੰਦਾ ਕਿ ਤੂੰ ਮੰਡੀ 'ਚ ਬਹਿ ਜੀ, ਕਿ ਮੈਂ ਆ ਕੇ ਉਹ ਵਢਾ ਕੇ ਲਿਆਉਂਗਾ। ਜੇ ਗੇੜਾਂ 'ਚ ਹੇਰ ਫੇਰ ਕਰ ਗਿਆ, ਜਦੋਂ ਪਹਿਲਾਂ ਮੇਰੇ ਨਾਲ ਇੰਨੀ ਕਰ ਗਿਆ, ਤੇ ਮੈਂ ਕਿੱਧਰ ਜਾਊਂ ਚਾਚਾ?
ਗੇੜਿਆਂ 'ਚ ਹੇਰ ਫੇਰ। ਇਹ ਗੱਲ ਲੱਗਦਾ ਤਾਂ ਹੈ ਨਹੀਂ ਯਾਰ, ਮੈਂ ਉਹਦੇ ਗੱਲ ਕਰੀ ਸੀ, ਉਹ ਤਾਂ ਕਹਿੰਦਾ ਜਦੋਂ ਤੁਸੀਂ ਕਹੋਗੇ ਆਪਾਂ ਉਵੇਂ ਕਰ ਲਾਂਗੇ, ਮੇਰੇ ਕੋਲ ਤਾਂ ਐਂ ਕਿਹਾ ਉਹਨੇ।
ਮੈਨੂੰ ਤਾਂ ਮੁੜ ਕੇ ਕਹਿੰਦਾ ਹੁਣ ਤੂੰ ਖੇਤ 'ਚ ਵੀ ਨਾ ਵੜ ਜੀ, ਕਹਿੰਦਾ ਮੈਂ ਵੱਢ ਕੇ ਲਿਆਉਣਾ ਝੋਨਾ, ਹਟਾ ਦੀ।
ਠੀਕ ਹੈ।
ਕਹਿੰਦਾ ਤੂੰ ਨਾਲੇ ਜਿਹੜੇ ਸਰਪੰਚ ਨੂੰ ਕਹਿੰਦਾ ਕਿਹਨੂੰ ਕਹਿੰਦਾ ਕਹਦੇ ਲੈ ਦੇਖ ਲੈ।
ਤੜਕੇ ਕਹਿ ਜਾਂਦਾ ਭਾਈ ਵੀ ਆਪਾਂ ਨੂੰ ਮਸ਼ੀਨ ਤੇ ਹੈਗੀ, ਆਪਾਂ ਝੋਨਾ ਵਢਾਉਣਾਗਾ, ਦੋਨੇ ਜਣੇ ਜਾਂਦੇ ਆਪਦੀ ਰਾਏ ਨਾਲ, ਫਿਰ ਕਾਹਨੂੰ ਕਲੇਸ਼ ਪੈਂਦਾ।
ਉਹ ਤਾਂ
ਹਜੇ ਮੈਨੂੰ ਕਹਿੰਦਾ ਤੂੰ ਸਰਪੰਚ ਨਾਲ ਮੈਂਬਰਾਂ ਕੋਲ ਤੁਰਿਆ ਫਿਰਦਾ, ਕੀ ਲੈਣ ਜਾਂਦਾ, ਕੀ ਕਰਦਾ ਉਹਨਾਂ ਕੋਲੇ, ਹੈਂ।
ਚੱਲ ਉਹ ਤਾਂ ਹੁਣ ਜਦੋਂ ਕੋਈ ਕਲੇਸ਼ ਪੈ ਗਿਆ ਕਿਸੇ ਦਾ ਉਦੋਂ ਆਉਂਦਾ ਗਾ, ਅਸੀਂ
ਹਾਂ, ਸਾਂਝੇ ਬੰਦੇ ਤਾਂ
ਹਾਂ
ਕਿਹੜਾ ਸੁੱਖ ਸੁੱਖਦੇ ਹਾਂ ਵੀ ਕੋਈ ਆਵੇ।
ਨਿਬੇੜਦਾ ਹੀ ਹੈ।
ਮੈਂ ਤਾਂ ਬਣਦਾ ਨਹੀਂ ਕਹਿੰਦਾ, ਲੈ ਦੇਖ ਲੈ।
ਚੱਲ ਚੱਲ ਕੋਈ ਨਹੀਂ ਭਾਈ, ਹੈਂ ਕਰਾਉਣ ਨੂੰ ਕੀ ਹੈ, ਮੈਂ ਕਿਰਾਂ ਕੁਲਦੀਪ ਕੋਲੇ ਜਾਣਾ ਜੇ ਤਾਂ ਹੈ ਘਰੇ ਹੋਇਆ, ਨਹੀਂ ਮੈਂ ਉਹਨੂੰ ਕਰ ਲੂੰ ਫੋਨ, ਉਹਨੂੰ ਕਹਿ ਦੂੰ ਝੋਨਾ ਵੱਢਣਾ, ਠੀਕ ਹੈ।
ਚੱਲ ਕੋਈ ਨਹੀਂ ਭਾਈ, ਤੂੰ ਇਹਨਾਂ ਦਾ ਕਰਾ ਨਿਬੇੜਾ ਜਿਵੇਂ ਹੁੰਦਾ।
ਜੇ ਭਈ ਨਾ ਮੰਨਿਆ ਫਿਰ ਮੈਂ ਥਾਣੇ ਫੋਨ ਕਰਕੇ ਮਸ਼ੀਨ ਰਕਾ ਦੂੰਗਾ। ਕਪੈਨ ਦਾ ਤੈਨੂੰ ਪਤਾ ਕਿਹਦੀ ਕਪੈਨ ਜਾਊਗੀ, ਕੋਈ ਵੀ ਨਹੀਂ ਦੱਸਿਆ।
ਕਮੈਨ ਕੁਛ ਨਹੀਂ ਦੱਸਿਆ ਚਾਚਾ, ਜੇ ਦੱਸਿਆ ਹੁੰਦਾ ਫਿਰ ਤਾਂ ਇਕੱਲੇ ਹੀ ਕਹਿੰਦੇ, ਫਿਰ ਮੈਂ ਤਾਂ ਫਿਰ ਤਾਂ ਵਢਾਈ ਲਿਆਉਂਦੇ, ਫਿਰ ਗੱਲ ਤਾਂ ਗੱਲ ਦੀ ਹੈ, ਚੋਰ ਨੂੰ ਵਢਾਉਂਦਾ ਹੈ।
ਇਹਨੂੰ ਤਾਂ ਪਤਾ ਹੀ ਨਹੀਂ, ਇਹਨੂੰ ਤਾਂ ਪਤਾ ਨਹੀਂ।
ਚੱਲ ਮੈਂ ਜਾਂਦਾ ਤਾਂ ਹੋਰ ਕੰਮ ਸੀਗਾ।
ਹਾਂ, ਉਹ ਤਾਂ ਮੈਂ ਰਾਹ 'ਚ ਟੱਕਰਿਆ ਹੈ ਉਹਨੂੰ, ਰਾਹ 'ਚ ਕਹਿੰਦਾ ਕਿ ਝੋਨਾ ਵਢਾਉਣਾ ਹੈ ਲੈ।
ਉਹ ਇਹ ਗੱਲਾਂ ਦਾ ਕੋਈ ਤੰਤ ਨਹੀਂ ਤੁਹਾਨੂੰ ਦੱਸਾਂ ਨਾ, ਜਿਹੜਾ ਕੋਈ ਲੜਾਈ ਲੜਾਈ ਕਰਨਗੇ, ਇਹ 'ਚ ਕੋਈ ਕਿਸੇ ਨੇ ਖੱਟਿਆ ਨਹੀਂ, ਨਾ ਕਿਸੇ ਨੇ ਖੱਟਣਾ। ਜਿਹੜੀ ਤੁਸੀਂ ਮੈਨੂੰ ਗੱਲ ਦੱਸੀ ਹੈ, ਮੈਂ ਕਿਹਾ ਉਹ ਘਰੇ ਜਾਣਾ, ਮੈਂ ਜਾਂਦਾ ਤਾਂ ਹੋਰ ਪਾਸੇ ਸੀ, ਪਹਿਲਾਂ ਤੁਹਾਡਾ ਕੰਮ ਕਰਦਾ। ਜੇ ਤਾਂ ਉਹ ਫੋਨ ਤੇ ਮੁੜਿਆ ਠੀਕ ਹੈ, ਨਹੀਂ ਫਿਰ ਮੈਂ ਤੁਸੀਂ ਬੇਪਰਵਾਹ ਰਹੋ, ਜੋ ਜਿਹੜੀ ਗੱਲ ਤੁਹਾਨੂੰ ਕਹੀ ਹੈ ਨਾ ਉਹ ਪੂਰੀ ਕਰਾਂਗੇ।
ਚੱਲ ਕੋਈ ਨਹੀਂ ਭਾਈ, ਫਿਰ ਸਾਨੂੰ ਦੱਸ ਦੇ ਤੂੰ ਕੀ ਕਹਿੰਦਾ। ਚੰਗਾ।
ਮੈਂ ਦੱਸ ਕੇ ਮੈਂ ਪਹਿਲਾਂ ਜਾ ਕੇ ਆਉਣਾ ਉਹਦੇ ਕੋਲੇ।
ਆਹੋ
ਚਾਚਾ ਬਾਹਲਾ ਟਾਈਮ ਨਾ ਲਾਈ, ਹੁਣੀ ਵਗ ਜਾ। ਕਾਰਨ ਪਤਾ ਕੀ ਹੈ, ਜੇ ਮਸ਼ੀਨ ਲੈ ਗਿਆ ਜਾਂ ਕੋਈ ਟਰੈਕਟਰ ਲੈ ਗਿਆ, ਉੱਥੇ ਸਾਡਾ ਰੌਲਾ ਬਾਜੂ।
ਨਾ ਨਾ, ਤੂੰ ਬੇਪਰਵਾਹ ਰਹਿ, ਲੈ ਗਿਆ ਕੋਈ ਨਹੀਂ, ਫੇਰ ਵੀ ਨਿਬੇੜ ਦਾਂਗੇ ਆਪਾਂ। ਜੇ ਟਰੈਕਟਰ ਮਸ਼ੀਨ ਵੀ ਲੈ ਗਿਆ ਨਾ, ਫੇਰ ਵੀ ਨਿਬੇੜ ਦਾਂਗੇ, ਤੂੰ ਟੈਨਸ਼ਨ ਨਾ ਲੈ। ਕੋਈ ਐਂ ਨਹੀਂਗਾ ਜਾਣ ਸਾਰ ਵੀ ਸਾਰਾ ਵੱਢ ਦੂਗੀ, ਕੋਈ ਟਰਾਲੀ ਵੱਢਣ ਤੇ ਘੰਟਾ ਲੱਗਦਾ ਗਾ, ਕੋਈ ਐਂ ਤਾਂ ਹੈ ਨਹੀਂ ਵੀ ਜਾਣ ਸਾਰ ਭਰ ਜੂਗੀ। ਜੇ ਇੱਕ ਟਰਾਲੀ ਵੱਢ ਗਈ, ਉਹ ਵੀ ਆਪਾਂ ਮੰਡੀ ਸਟਾ ਦਾਂਗੇ, ਜਿਵੇਂ ਆਖਿਆ ਉਵੇਂ ਕਰ ਲਾਂਗੇ, ਕੋਈ ਵੱਡੀ ਗੱਲ ਨਹੀਂ। ਬੜਾ ਘਬਰਾ ਨਾ, ਤੂੰ ਠੰਡਾ ਰਹਿ ਮਾੜਾ ਜਿਹਾ, ਤੈਨੂੰ ਤਾਂ ਹੀ ਤਾਂ ਆਖਿਆ ਹੈਗਾ।
ਚੱਲ
ਤੂੰ ਜਿਹੜਾ ਮਾੜਾ ਮੋਟਾ ਗਰਮ ਹੁੰਦਾਗਾ, ਉਹ ਤੈਨੂੰ ਮਾੜੀ ਜਿਹੀ ਉਹ ਕਰ ਦਿੰਦਾਗਾ, ਤੂੰ ਹੋਰ ਚੜ ਜਾਂਦਾਗਾ ਹੈਂ।
ਚੱਲ ਭਾਈ, ਉਹੀ ਤਾਂ ਹੈ।
ਚਾਚਾ, ਤੂੰ ਮੈਨੂੰ ਬੋਲਦਾ ਸੁਣਿਆ ਸੀ, ਮੈਂ ਕਿਸੇ ਗਲਤੀ ਬੋਲਦਾ ਹੁੰਦਾ? ਮੈਂ ਬੋਲਦਾ ਨਹੀਂ ਹੁੰਦਾ ਪਹਿਲੀ ਗੱਲ ਤਾਂ।
ਤੈਨੂੰ ਮੈਂ ਦੱਸਾਂ, ਅੱਜ ਦੀ ਘੜੀ ਤੂੰ ਬੋਲਦਾਗਾ, ਮੈਂ ਹੁਣ ਉਹਦੇ ਕੋਲ ਜਾਣਾਗਾ ਹੈਂ, ਜਿਹੜੀਆਂ ਗੱਲਾਂ ਤੂੰ ਕਹੇਂਗਾ ਮੈਂ ਸਾਰੀਆਂ ਜਾ ਕੇ ਉਹਨੂੰ ਪੁੱਛੂੰਗਾ, ਤੇ ਉਹਨੇ ਜੇ ਨਾ ਕਹੇ ਮੈਂ ਗੱਲ ਨਹੀਂ ਕਹੀ, ਫਿਰ ਔਖਾ ਹੋ ਜਾਂਦਾ ਹੈਂ।
ਤੂੰ ਚੱਲ ਚਾਚਾ, ਕਰ ਗੱਲ ਫਿਰ, ਗੱਲ ਤਾਂ ਕਿਉਂ ਨਹੀਂ ਕਹੀ ਫਿਰ।
ਹਾਂ, ਤੇ ਤੁਸੀਂ ਐਂ ਚਾਹ ਪਾਣੀ ਦੱਸੋ ਭਾਈ। ਹਾਂ ਤੁਸੀਂ,
ਨਾ ਨਾ, ਚਾਹ ਪਾਣੀ ਤਾਂ ਬਸ ਭਾਈ, ਕੋਈ ਨਹੀਂ,
ਨਾ ਨਾ, ਬਸ ਚੱਲ ਤੂੰ ਜਾਇਆ ਚਾਚਾ, ਹੁਣੀ ਵਗ ਜੀ।
ਮੈਂ ਹੁਣੇ ਜਾਣਾ ਮੈਂ।
ਜਾਏ। ਹਾਂ ਚੱਲ।
ਹਾਂ ਹਾਂ, ਆ ਜਾਵਾਂ।
ਕਮਾਲ ਦੀ ਗੱਲ ਹੈ ਯਾਰ, ਇਹ ਕੁਝ ਹੋਰ ਕਹਿੰਦਾ ਗਾ, ਉਹ ਮੰਨਦਾ ਨਹੀਂ। ਚੱਲ ਜਾ ਹੀ ਆਵਾਂ ਪਹਿਲਾਂ, ਫਿਰ ਦੂਜਾ ਕੰਮ ਤਾਂ ਫੇਰ ਹੀ ਕਰਾਂਗੇ। ਇਹ ਤਾਂ ਯਾਰ ਮੰਜੇ ਤੇ ਬੈਠਾ ਹੈਗਾ, ਉਹ ਕਹਿੰਦਾ ਝੋਨਾ ਵੱਢੀ ਜਾਂਦਾ। ਕੁਲਦੀਪ।
ਉਹ ਆ ਜਾ ਚਾਚਾ।